ਬਾਈ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਇਕਬਾਲ, ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਵੀਰੇ, ਵਧੀਆ। ਅੱਛਾ ਹਰਜਿੰਦਰ, ਇਹ ਸਮਝਾਓ, ਤੁਸੀਂ ਕਾਫੀ ਦਿਨਾਂ ਤੋਂ university ਦਾ ਪ੍ਰੋਪਰ ਸੀਨ ਵਾਚ ਕਰ ਰਹੇ ਹੋ, ਹਨਾ? ਸਭ ਤੋਂ ਪਹਿਲਾਂ ਤੇ ਇਹ ਦੱਸੋ ਕਿ ਜਿਹੜਾ senate ਤੇ ਸਿੰਡੀਕੇਟ ਦਾ ਮੁੱਦਾ ਸੀ ਜਿਹੜਾ ਭਖਿਆ, ਉਹਦੀ ਚਿੰਗਾਰੀ university ਦੇ ਵਿੱਚ ਕਿਵੇਂ ਉੱਠੀ?
ਇਕਬਾਲ, ਇਹ ਮਸਲਾ ਨਾ ਕਾਫੀ ਸਾਲਾਂ ਤੋਂ ਭਖ ਰਿਹਾ।
ਜੀ।
ਕਾਫੀ ਸਾਲਾਂ ਤੋਂ ਹੌਲੀ-ਹੌਲੀ ਕਰਕੇ ਕੇਂਦਰ ਸਰਕਾਰ ਇਹ ਚਾਹੁੰਦੀ ਸੀ ਕਿ senate ਨੂੰ ਭੰਗ ਕਰ ਦਿੱਤਾ ਜਾਵੇ। ਆਪਾਂ ਨੂੰ ਸਭ ਨੂੰ ਪਤਾ senate ਦੇ 91 ਮੈਂਬਰ ਆ ਔਰ ਉਹ 91 ਮੈਂਬਰ ਅਲੱਗ-ਅਲੱਗ ਕੈਟਾਗਰੀਜ਼ ਨੇ, ਠੀਕ ਆ ਨਾ? ਨੋਮੀਨੇਟਡ ਵੀ ਨੇ, ਇਲੈਕਟਡ ਵੀ ਨੇ। ਉਹਨਾਂ ਦੇ ਵਿੱਚ ਜਿਹੜਾ ਹੈਗਾ ਕਈ ਵਾਰੀ ਇਹ ਹੁੰਦਾ ਵੀ ਜਿਹੜੇ ਇਲੈਕਸ਼ਨ ਦੇ ਵਿੱਚ ਨਹੀਂ ਆਉਂਦੇ ਪਰ ਬਹੁਤ ਚੰਗੀ ਇੱਕ ਸ਼ਖਸੀਅਤ ਵਾਲੇ, ਚੰਗੇ ਇੱਕ ਆਪਣਾ ਪੱਖ ਰੱਖਣ ਵਾਲੇ ਹੁੰਦੇ ਆ, ਉਹ ਨੋਮੀਨੇਟ ਕੀਤੇ ਜਾਂਦੇ ਆ।
ਜੀ।
ਜਿਹੜੇ ਨੋਮੀਨੇਟਡ ਨੇ ਉਹ ਕੇਂਦਰ ਸਰਕਾਰ ਵੱਲੋਂ ਨੋਮੀਨੇਟ ਕੀਤੇ ਜਾਂਦੇ ਆ, ਜਿਹੜੀ ਮੌਕੇ ਦੀ ਕੇਂਦਰ ਸਰਕਾਰ ਕੋਈ ਵੀ ਹੋਵੇ।
ਜੀ।
ਪਰ ਇਹਦੇ ਵਿੱਚ ਜਿਹੜਾ ਮੇਨ ਮਸਲਾ ਹੈ ਨਾ, ਮੇਨ ਮਸਲਾ ਹੈ ਇਲੈਕਟਡ ਦਾ। ਜਦੋਂ ਵੀ ਕੋਈ university ਦਾ ਕੋਈ ਮਸਲਾ ਹੁੰਦਾ, ਜਿਹੜਾ university ਦੇ ਪੱਖ 'ਚ ਨਾ ਹੋਵੇ, ਜਿਹੜਾ ਵਿਦਿਆਰਥੀ ਵਿਰੋਧੀ ਹੋਵੇ, ਕੋਈ ਬਜਟ ਵਿਰੋਧੀ ਹੋਵੇ, ਜਿਹੜਾ ਮਤਲਬ ਕਿ university ਨੂੰ ਇੱਕ ਖਤਮ ਕਰਨ ਵਾਲਾ ਫੈਸਲਾ ਹੋਵੇ, ਤਾਂ ਉੱਥੇ ਇਲੈਕਟਡ ਬਾਡੀ ਅੜਦੀ ਆ।
ਜੀ।
ਉਹ ਜਿਹੜੀ ਇਲੈਕਟਡ ਬਾਡੀ ਆ ਨਾ, ਉਹ ਇਸ university ਦੇ ਵਿੱਚੋਂ ਚੁਣੇ ਜਾਂਦੇ ਆ ਮੁੰਡੇ, ਠੀਕ ਆ ਨਾ? ਪਰ ਜਿਹੜੇ 31 ਜਣੇ ਨੋਮੀਨੇਟਡ ਹੁੰਦੇ ਨੇ, ਕੇਂਦਰ ਸਰਕਾਰ ਕਹਿੰਦੀ ਹੈ ਕਿ ਹੁਣ ਅਸੀਂ ਉਹੀ ਰੱਖਣੇ ਆ।
ਜੀ।
ਬਾਕੀ ਜਿਹੜੇ ਹੈਗੇ ਨੇ ਉਹ ਅਸੀਂ ਨਹੀਂ ਰੱਖਣੇ। ਹੁਣ ਜਦੋਂ ਨੋਮੀਨੇਟਡ ਰੱਖਣਗੇ, ਜੋ ਉਹਨਾਂ ਨੇ ਖੁਦ ਜਿਨ੍ਹਾਂ ਦੇ ਨਾਮ ਦੇ ਦੇਣੇ ਆ, ਉਹ ਕੌਣ ਹੋਣਗੇ, ਉਹ ਕਿਹੜੀ ਧਿਰ ਨਾਲ ਸੰਬੰਧਿਤ ਹੋਣਗੇ, ਉਹਨਾਂ ਨੂੰ ਇਸ਼ਾਰਾ ਉੱਪਰੋਂ ਕੌਣ ਕਰੂਗਾ?
ਮਤਲਬ ਸਿਫਾਰਸ਼ੀ ਹੋਣਗੇ।
ਸਿਫਾਰਸ਼ੀ ਹੋਣਗੇ, ਠੀਕ ਆ ਨਾ? ਮੰਨ ਲਓ ਮੈਂ ਕੇਂਦਰ 'ਚ ਕਿਤੇ ਬੈਠਾ ਆ, ਮੈਂ ਤੁਹਾਡਾ ਨਾਮ ਰਿਕਮੈਂਡ ਕਰਤਾ ਵੀ ਇਕਬਾਲ ਸਿੰਘ ਨੂੰ senate ਦੇ ਵਿੱਚ ਰੱਖੋ, ਤੇ ਕੱਲ੍ਹ ਨੂੰ ਉੱਪਰੋਂ ਜੋ ਕੇਂਦਰ ਤੋਂ ਇਸ਼ਾਰਾ ਹੋਊਗਾ, ਇਕਬਾਲ ਸਿੰਘ ਤਾਂ ਉਹੀ ਗੱਲ ਕਰੂਗਾ ਨਾ।
ਬਿਲਕੁਲ।
ਸੋ ਇਸ ਕਰਕੇ ਮਸਲਾ ਇਲੈਕਟਡ ਬਾਡੀ ਖਤਮ ਕਰਨ ਦਾ। ਹੁਣ ਇਲੈਕਟਡ ਬਾਡੀ ਇੱਕੋ ਇੱਕ ਉਹ ਬਾਡੀ ਆ ਜਿਹੜੀ university ਪਿੱਛੇ ਅੜਦੀ ਆ। ਇੱਥੇ ਤੁਹਾਡੇ ਯਾਦ ਹੋਣਾ ਜਦੋਂ ਪੰਜਾਬੀ ਭਾਸ਼ਾ ਦਾ ਮਸਲਾ ਅੜਿਆ ਸੀ।
ਜੀ।
university ਦੇ ਵਿੱਚ ਸਾਰੇ ਪਾਸੇ ਨਜ਼ਰ ਮਾਰਿਓ, ਜਿੰਨੇ ਤੁਹਾਨੂੰ ਆ ਪਹੁੰਚ ਮਾਰਗ ਜਾਂ ਹੋਰ ਕੋਈ ਡਿਪਾਰਟਮੈਂਟਾਂ ਦੇ ਨਾਮ ਲਿਖੇ ਮਿਲਣਗੇ, ਇਹਨਾਂ ਦੇ ਉੱਪਰ ਜਿਹੜੇ ਹੈਗੇ ਆ ਪੰਜਾਬੀ ਭਾਸ਼ਾ ਖਤਮ ਕਰਤੀ ਸੀ, ਹਿੰਦੀ ਇੰਗਲਿਸ਼ ਦੇ ਵਿੱਚ ਸੀ।
ਜੀ।
ਉਦੋਂ senate ਅੜੀ ਵੀ ਪੰਜਾਬੀ ਭਾਸ਼ਾ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਭਾਸ਼ਾ ਦੇ ਵਿੱਚ ਨਾਮ ਹੋਣੇ ਚਾਹੀਦੇ ਆ।
ਜੀ।
ਫਿਰ ਹੋਰ ਬਹੁਤ ਸਾਰੇ ਹੋਸਟਲਾਂ ਦੇ ਜਿਹੜੇ ਹੈਗੇ ਆ ਮਸਲੇ ਹੋ ਗਏ, ਹੋਸਟਲਾਂ ਦੇ ਵਿੱਚ ਕੁੜੀਆਂ ਰਹਿੰਦੀਆਂ, ਉਹਨਾਂ ਦੀ ਸੇਫਟੀ ਨੂੰ ਲੈ ਕੇ, ਉਹਨਾਂ ਦੀ ਸਿਕਿਉਰਿਟੀ ਨੂੰ ਲੈ ਕੇ ਬਹੁਤ ਤਰ੍ਹਾਂ ਦੇ ਜਿਹੜੇ ਸੀਗੇ ਮਸਲੇ ਸੀ ਜਿਨ੍ਹਾਂ ਦੇ ਉੱਪਰ senate ਅੜਦੀ ਆ। ਸੋ ਕੇਂਦਰ ਸਰਕਾਰ ਨੂੰ ਇਹ ਚੀਜ਼ ਚੁੱਭਦੀ ਸੀ। ਪਿੱਛੇ ਜਿਹੇ ਕਰੋਨਾ ਕਾਲ ਆ ਗਿਆ ਸੀ, ਕਰੋਨਾ ਕਾਲ ਦੇ ਸਮੇਂ ਇੱਕ ਸੈਸ਼ਨ ਅੱਗੇ ਪਿੱਛੇ ਹੋ ਗਿਆ ਸੀ, ਉਦੋਂ ਤਾਂ ਸਾਰੇ ਵਿੱਦਿਅਕ ਅਦਾਰੇ ਬੰਦ ਰਹੇ ਆ ਲਗਭਗ। ਉਹਦਾ ਕਰਕੇ ਇਹਨਾਂ ਨੇ ਇਹ ਕਹਿਤਾ ਸੀ ਕਿ ਹੁਣ senate ਦਾ ਜਿਹੜਾ ਹੈਗਾ ਕਾਗਜ਼ੀ ਟਰਮ ਸੀ, ਜਿਹਦੇ ਵਿੱਚ ਡੇਟ ਕਾਗਜ਼ਾਂ ਦੇ ਵਿੱਚ ਲਿਖੀ ਸੀ, ਉਹ 1 ਸਾਲ ਅੱਗੇ ਬਣਦੀ ਸੀ। ਪਰ ਉਦੋਂ ਸ਼ਾਬਾਸ਼ ਦੇਣੀ ਬਣਦੀ ਆ। ਇੱਕ ਸਾਡੇ ਵੀਰ ਦਾ ਨਾਮ ਮੈਂ ਇੱਥੇ ਸਪੈਸ਼ਲੀ ਲੈਣਾ ਚਾਹੁੰਦਾ, ਜਿਹਦੀ ਮਿਹਨਤ ਨੂੰ ਸਲੂਟ ਕਰਨਾ ਬਣਦਾ, ਰਵਿੰਦਰ ਸਿੰਘ ਧਾਲੀਵਾਲ, ਬਿੱਲਾ ਧਾਲੀਵਾਲ ਦੇ ਨਾਮ ਤੇ ਵੀ ਅਸੀਂ ਵੀਰ ਨੂੰ ਬਿੱਲਾ ਕਹਿ ਕੇ ਬੁਲਾ ਦਿੰਦੇ ਆ ਉਸ ਇਕੱਲੇ ਮੁੰਡੇ ਨੇ, ਜਦੋਂ ਪਤਾ ਸੀਗਾ ਵੀ senate ਹੁਣ ਭੰਗ ਕਰਨ ਵੱਲ ਤੁਰ ਪਈ ਕੇਂਦਰ ਸਰਕਾਰ, ਉਹ ਇਕੱਲਾ ਜਣਾ ਦਰੀ ਚੱਕ ਕੇ ਵਾਈਸ ਚਾਂਸਲਰ ਦੇ ਦਫ਼ਤਰ ਦੇ ਮੂਹਰੇ ਆ ਕੇ ਬੈਠ ਗਿਆ ਔਰ ਇਕੱਲੇ ਨੇ ਪ੍ਰੋਟੈਸਟ ਸ਼ੁਰੂ ਕਰਤਾ ਔਰ ਉਹ ਪ੍ਰੋਟੈਸਟ 26-27 ਦਿਨ ਚੱਲਿਆ।
ਜਿਹੜਾ ਬਿੱਲਾ ਦੇ ਨਾਂ ਤੇ ਜੀ।
ਵਾਈਸ ਚਾਂਸਲਰ ਨੂੰ ਬਾਹਰ ਨਿਕਲਣਾ ਦੁੱਭਰ ਹੋ ਗਿਆ ਔਰ ਉਸ ਪ੍ਰੋਟੈਸਟ ਦੇ ਵਿੱਚ ਪੰਜਾਬ ਦੀ ਹਰ ਧਿਰ, ਹਰ ਰਾਜਨੀਤਿਕ ਧਿਰ, ਹਰ ਧਾਰਮਿਕ ਧਿਰ, ਕਿਸਾਨੀ ਧਿਰ, ਸਭ ਨੂੰ ਮਜਬੂਰ ਹੋਣਾ ਪੈ ਗਿਆ ਬਿੱਲੇ ਧਾਲੀਵਾਲ ਦੇ ਨਾਲ ਉੱਥੇ ਦਰੀ ਤੇ ਆ ਕੇ ਬੈਠ ਕੇ ਉਸ ਧਰਨੇ ਦੇ ਵਿੱਚ ਹਾਜ਼ਰੀ ਲਾਉਣ ਵਾਸਤੇ। ਔਰ ਉਸ ਧਰਨੇ ਨੇ ਆਪਣੇ ਆਪ ਦੇ ਵਿੱਚ ਇੰਨੀ ਫੇਮ ਖੱਟੀ ਕਿ 26-27 ਦਿਨਾਂ ਬਾਅਦ ਮਜਬੂਰ ਹੋ ਕੇ ਕੇਂਦਰ ਸਰਕਾਰ ਨੂੰ ਉਪ ਰਾਸ਼ਟਰਪਤੀ ਨੂੰ senate ਦੀਆਂ ਚੋਣਾਂ ਦੀ ਡੇਟ ਦੇਣੀ ਪੈ ਗਈ। ਉਸ ਤੋਂ ਬਾਅਦ ਉਹ senate ਦੀ ਟਰਮ ਹੁਣ ਖਤਮ ਹੋ ਗਈ।
ਬਿਲਕੁਲ।
ਉਸ ਤੋਂ ਬਾਅਦ ਜਦੋਂ ਖਤਮ ਹੋ ਗਈ, ਹੁਣ ਦੁਬਾਰੇ ਫਿਰ senate ਦੀਆਂ ਚੋਣਾਂ ਹੋਣੀਆਂ ਸੀ।
ਜੀ।
ਅਕਤੂਬਰ 'ਚ ਖਤਮ ਹੋ ਗਈ, ਨਵੰਬਰ 'ਚ ਹੁਣ ਹੋਣੀਆਂ ਸੀ। ਪਰ ਹੁਣ ਕਹਿੰਦੇ ਆ ਕਿ ਹੁਣ ਨੋਟੀਫਿਕੇਸ਼ਨ ਪਿੱਛੇ ਤੁਸੀਂ ਵੀ ਪੜ੍ਹਿਆ, ਮੈਂ ਵੀ ਪੜ੍ਹਿਆ ਕਿ ਹੁਣ ਜਿਹੜੀ ਹੈਗੀ senate ਆਪਾਂ ਭੰਗ ਕਰ ਰਹੇ ਹਾਂ। ਉਸ senate ਨੂੰ ਬਹਾਲ ਕਰਨ ਵਾਸਤੇ ਹੁਣ ਆਹ ਮੋਰਚਾ ਹੋਇਆ ਸੀ ਕੱਲ, ਜਿਹੜਾ ਪੰਜਾਬੀਆਂ ਨੇ ਸਾਬਤ ਕਰਤਾ ਵੀ ਹੱਕ ਜੇਕਰ ਤੁਸੀਂ ਨਹੀਂ ਦਿਓਗੇ ਤਾਂ ਸਾਨੂੰ ਖੋਹਣੇ ਆਉਂਦੇ ਆ।
ਤੁਹਾਨੂੰ ਲੱਗਦਾ ਕਿ ਜਦੋਂ ਪੰਜਾਬ ਦੇ ਵੱਖ-ਵੱਖ ਕੋਨਿਆਂ ਤੋਂ ਇੱਥੇ ਸ਼ਮੂਲੀਅਤ ਕਰਨ ਪਹੁੰਚੇ, ਚਾਹੇ ਉਹ ਵਿਦਿਆਰਥੀ ਸੀ, ਚਾਹੇ ਬੱਚਿਆਂ ਦੇ ਮਾਂ-ਬਾਪ ਸੀਗੇ, ਚੰਡੀਗੜ੍ਹ ਪ੍ਰਸ਼ਾਸਨ, ਪੰਜਾਬ police ਤੇ ਹਰਿਆਣਾ police ਨੇ ਵਾਕਈ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਜਾਂ ਜਿਵੇਂ ਕਿ ਪੰਜਾਬ ਸਰਕਾਰ ਦੇ ਨੁਮਾਇੰਦੇ ਕਹਿ ਰਹੇ ਆ ਜਾਂ ਪੰਜਾਬ ਸਰਕਾਰ ਦੇ ਆਈਜੀ ਕਹਿ ਰਹੇ ਆ ਨਾਨਕ ਸਿੰਘ ਜੀ ਕਿ ਅਸੀਂ ਤਾਂ ਕਿਸੇ ਕਿਸਾਨ ਨੂੰ ਨਹੀਂ ਰੋਕਿਆ, ਇਸ ਕਿੰਨੀ ਕੁ ਸੱਚਾਈ ਹੈ ਇਸ ਚੀਜ਼ 'ਚ?
ਕੱਲ ਜਦੋਂ ਅਸੀਂ ਆ ਰਹੇ ਸੀਗੇ ਨਾ, ਅਸੀਂ ਵੀ ਇੱਧਰੋਂ ਆਪਣੀ ਟੀਮ ਨਾਲ ਆ ਰਹੇ ਸੀ ਕਵਰੇਜ ਕਰਨ ਵਾਸਤੇ। ਜਿਉਂ ਅਸੀਂ ਲੁਧਿਆਣਾ ਸਾਈਡ ਤੋਂ ਖਰੜ ਦੇ ਵਿੱਚ ਐਂਟਰ ਹੋਏ ਤਾਂ ਅੱਗੇ ਬੈਰੀਕੇਡ ਲਾਏ ਹੋਏ, ਪੰਜਾਬ police ਨੇ ਵੀ ਲਾਏ ਸੀ। ਚਲੋ ਪੰਜਾਬ police ਨੇ ਡਾਇਵਰਟ ਕਰਨ ਵਾਸਤੇ ਲਾਈ ਸੀ। ਜਦੋਂ ਅਸੀਂ ਉਹ ਬੈਰੀਕੇਡ ਲੰਘ ਗਏ, ਅੱਗੇ ਚੰਡੀਗੜ੍ਹ police ਦੇ ਬੈਰੀਕੇਡ ਆ ਗਏ। ਲੱਗ ਹੀ ਨਹੀਂ ਰਿਹਾ ਸੀ ਇਕਬਾਲ ਕਿ ਅਸੀਂ ਆਪਦੀ ਰਾਜਧਾਨੀ ਚ ਆ ਰਹੇ ਹਾਂ।
ਜੀ।
ਅਸੀਂ ਜਿੰਨੇ ਵੀ ਕੱਲ ਇੱਥੇ ਆਏ, ਕੱਲ ਇੱਥੇ ਹੁੱਲੜਬਾਜ਼ ਨਹੀਂ ਆਏ, ਇਹ university ਬਚਾਓ ਮੋਰਚਾ ਸੀ ਔਰ ਇੱਕ ਸੁਹਿਰਦ ਲੋਕ ਆਏ ਜਿਹੜੇ ਇੱਕ ਸੰਵੇਦਨਾ ਰੱਖਦੇ ਆ ਆਪਣੀ university ਨੂੰ ਬਚਾਉਣ ਵਾਸਤੇ। ਇਹ ਜਿਹੜੀ university ਬਣੀ ਆ, ਇਹ ਕੋਈ ਹੋਰ ਸਟੇਟ ਦੇ ਮਿੱਟੀ 'ਚ ਥੋੜੀ ਬਣੀ ਆ, ਪੰਜਾਬ ਦਾ ਸੈਂਟਰਲ ਪੁਆਇੰਟ ਆ, ਠੀਕ ਆ ਨਾ, ਪੰਜਾਬ ਦੀ ਰਾਜਧਾਨੀ ਆ। ਪੁਆਧ ਦੇ 26-27 ਪਿੰਡ ਉਜਾੜ ਕੇ ਬਣੀ ਆ। ਅੱਜ ਜਿਹੜੀ ਜਗ੍ਹਾ ਤੇ ਖੜੇ ਆ, ਇੱਥੇ ਵੀ ਕੋਈ ਕਮੀ ਮਾਜਰਾ ਨਾਮ ਦਾ ਪਿੰਡ ਆ। ਅੱਜ ਵੀ ਤੁਸੀਂ ਜੇ ਪੁਰਾਣੀਆਂ ਫਰਦਾਂ ਖੋਲੋਗੇ 47 ਵੇਲੇ ਦੀਆਂ, ਉਸ ਪਿੰਡ ਦੇ ਨਾਮ ਤੇ ਇਹ ਨਿਕਲੂਗੀ, ਠੀਕ ਹੈ ਨਾ। ਸਾਨੂੰ ਕੱਲ ਲੱਗ ਹੀ ਨਹੀਂ ਰਿਹਾ ਸੀ ਵੀ ਅਸੀਂ ਚੰਡੀਗੜ੍ਹ ਚੱਲੇ ਆ। ਅਸੀਂ ਤਾਂ ਬੜੇ ਮਾਣ ਨਾਲ ਕਹਿੰਦੇ ਚੰਡੀਗੜ੍ਹ ਸਾਡੀ ਰਾਜਧਾਨੀ ਆ। ਕੱਲ ਲੱਗਦਾ ਸੀ ਤੁਹਾਨੂੰ? ਲੱਗਦਾ ਸੀ?
ਉਹ ਤਾਂ ਡਾਂਗਾਂ ਦੀ ਛਾਂ ਕੀਤੀ ਹੋਈ ਸੀ।
ਡਾਂਗਾਂ ਦੀ ਛਾਂ ਕੀਤੀ ਹੋਈ ਸੀ। ਇਸ ਤਰ੍ਹਾਂ ਉਹਨਾਂ ਨੇ, police ਨੇ, ਚੰਡੀਗੜ੍ਹ police ਨੇ ਇੰਨੀ ਲਾਠੀ ਚਾਰਜ ਵੀ ਕੀਤਾ, ਕਿੱਲਾਂ ਲਾਈਆਂ ਹੋਈਆਂ ਸੀ, ਲੰਘਣ ਨਹੀਂ ਦੇ ਰਹੇ ਸੀਗੇ, ਜਿਵੇਂ ਅਸੀਂ ਕਿਸੇ ਹੋਰ ਦੇਸ਼ ਦੇ ਕੋਈ ਕਿਸੇ ਦੁਸ਼ਮਣ ਦੇਸ਼ ਦੇ ਅਸੀਂ ਪ੍ਰਾਣੀ ਹੋਈਏ
ਲਾਠੀ ਚਾਰਜ ਵੀ ਜਾਂ ਕਿਸੇ ਹੋਰ ਮਤਲਬ ਦੇਸ਼ ਦਾ ਬਾਰਡਰ ਟੱਪ ਰਹੇ ਹੁੰਦੇ ਆ।
ਹੋਰ ਦੇਸ਼ ਦਾ ਬਾਰਡਰ ਟੱਪ ਰਹੇ ਆ।
ਆਮ ਸਟੂਡੈਂਟਸ ਨੂੰ, ਆਮ ਕਾਰਕੁਨਾਂ ਨੂੰ ਤਾਂ ਕੀ ਟੱਪਣ ਦੇਣਾ ਸੀ, ਮੀਡੀਆ ਨੂੰ ਵੀ ਨਹੀਂ ਟੱਪਣ ਦੇ ਰਹੇ। ਮੀਡੀਆ ਦੇ ਤਿੰਨ ਸਾਥੀ ਸਾਡੇ ਕੱਲ ਜ਼ਖਮੀ ਹੋ ਗਏ ਨੇ, ਦੋਸਤ ਦਾ ਪੈਰ ਫ੍ਰੈਕਚਰ ਹੋ ਗਿਆ।
ਲਾਠੀ ਚਾਰਜ
ਸੋ ਜਿਹੜੀਆਂ ਇਹ ਰੋਕਾਂ ਸੀ, ਇਹਨਾਂ ਨੇ ਕਿਤੇ ਨਾ ਕਿਤੇ ਸਾਬਤ ਕਰਤਾ ਵੀ ਜਦੋਂ ਤੁਸੀਂ ਆਪਣੇ ਹੱਕਾਂ ਦੀ ਲੜਾਈ ਲੜੋਗੇ, ਜਦੋਂ ਤੁਸੀਂ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਗੇ, ਤੁਸੀਂ ਹਕੂਮਤ ਨਾਲ ਆਡਾ ਲਾਉਣ ਜਾਓਗੇ ਨਾ, ਤਾਂ ਹਕੂਮਤ ਤੁਹਾਡੇ ਤੇ ਡਾਂਗ ਵਰ੍ਹਾਊਗੀ। ਉਹ ਚਾਹੇ ਜਦੋਂ ਆਪਾਂ ਦਿੱਲੀ ਗਏ ਸੀ ਇਕੱਠੇ ਹੋ ਕੇ, ਉਹ ਸੀਨ ਤੇ ਕੱਲ ਵੀ ਦਿੱਲੀ ਵਾਲੇ ਸੀਨ ਵਰਗਾ ਸੀਨ ਹੀ ਸੀ, ਸਿਨੈਰੀਓ ਮੈਨੂੰ ਸੇਮ ਲੱਗਿਆ ਇਕਬਾਲ। ਦੂਸਰੀ ਗੱਲ, ਤੁਸੀਂ ਪੰਜਾਬ ਉਸ ਦੀ ਗੱਲ ਕੀਤੀ, ਡੀਆਈਜੀ ਡਾਕਟਰ ਨਾਨਕ ਸਿੰਘ ਦਾ ਬਿਆਨ ਆਇਆ ਵੀ ਜਿਹੜੇ ਕੱਲ ਹਰਿਆਣੇ ਦੇ ਮੁਲਾਜ਼ਮਾਂ ਨੇ ਪੰਜਾਬ 'ਚ ਆ ਕੇ ਰੁਕਾਵਟਾਂ ਪਾਈਆਂ ਜਾਂ ਲਾਠੀਚਾਰਜ ਕੀਤਾ ਜਾਂ ਰੋਕਣ ਦੀ ਕੋਸ਼ਿਸ਼ ਕੀਤੀ ਆ।
ਉਹ ਤਾਂ ਕਹਿੰਦੇ ਕਿ ਅਸੀਂ ਫੇਸ 6 ਦੇ ਵਿੱਚ ਜਿੱਥੇ ਦੀ ਫੁਟੇਜ ਦਿਖਾਈ ਗਈ ਹੈ ਨਿਊਜ਼ 18 ਤੇ ਨਪਿੰਦਰ ਬਰਾੜ ਨੇ, ਕਹਿੰਦੇ ਮੈਂ ਉੱਥੇ ਹੀ ਖੜਾ, ਮੈਨੂੰ ਕਹਿੰਦੇ ਇਦਾਂ ਦੀ ਕੋਈ ਗੱਲ ਨਹੀਂ ਲੱਗੀ ਕਿ ਹਰਿਆਣੇ ਦਾ ਕੋਈ police ਕਰਮੀ ਐਂਟਰ ਹੋਇਆ ਹੋਵੇ।
ਹੁਣ ਕਹਿੰਦੇ ਵੀ ਜੇ ਕੋਈ ਐਂਟਰ ਹੋਇਆ ਤਾਂ ਉਹਦੇ ਤੇ ਕਾਰਵਾਈ ਕਰਾਂਗੇ। ਡਾਕਟਰ ਨਾਨਕ ਸਿੰਘ ਨੂੰ ਇੱਕੋ ਹੀ ਗੱਲ ਪੁੱਛਦੇ ਆ, ਸ਼ੰਭੂ ਤੇ ਖਨੌਰੀ ਤੇ ਮੋਰਚੇ ਲੱਗੇ ਸੀ ਕਿਸਾਨਾਂ ਦੇ, ਹਰਿਆਣੇ ਦੀ police ਤੇ ਕੇਂਦਰੀ ਬਲ ਹੋਰ ਜਿਹੜੇ ਜਿਹੜੇ ਉੱਥੇ ਲਾਏ ਗਏ ਸੀ, ਕਿੰਨੇ ਅੱਗੇ ਤੱਕ ਆ ਗਏ ਪੰਜਾਬ ਦੀ ਹਦੂਦ ਦੇ ਵਿੱਚ ਆ ਕੇ ਕਿਸਾਨਾਂ ਨੂੰ ਵੀ ਕੁੱਟਦੇ ਰਹੇ, ਬੋਰੀਆਂ 'ਚ ਕੁੱਟਦੇ ਰਹੇ, ਸ਼ੁਭਕਰਨ ਉੱਥੇ ਮਾਰਿਆ ਗਿਆ, ਠੀਕ ਆ ਨਾ?
ਮੁੰਡਿਆਂ ਨੂੰ ਬੋਰੀਆਂ 'ਚ
ਉਦੋਂ ਕੀ ਐਕਸ਼ਨ ਹੋਇਆ? ਉਦੋਂ ਪੰਜਾਬ police ਕਿੱਥੇ ਸੁੱਤੀ ਪਈ ਸੀ? ਉਦੋਂ ਪੰਜਾਬ police ਚੂੰ ਨਹੀਂ ਕਰਦੀ ਸੀ।
ਤੁਹਾਨੂੰ ਲੱਗਦਾ ਕਿ ਅੱਜ ਪੰਜਾਬ police ਨੂੰ ਵੀ ਡਰ ਪੈ ਗਿਆ ਕੱਲ ਕਿ ਅੱਜ ਇਹ ਚੰਡੀਗੜ੍ਹ ਦੇ ਵਿੱਚ ਐਡਾ ਵੱਡਾ ਹਜੂਮ ਆਇਆ, ਕੱਲ ਨੂੰ ਪੰਜਾਬ ਸਰਕਾਰ ਦੇ ਕਿਸੇ ਫੈਸਲੇ ਦੇ ਵਿਰੁੱਧ ਆਉਣਾ ਹੋਵੇ ਤਾਂ ਇਦੋਂ ਵੀ ਵੱਧ ਚੜ ਕੇ ਆਉਣਗੇ, ਕਿਉਂ ਨਾ ਆਪਾਂ ਤਿੰਨੇ ਇਕੱਠੇ ਹੋ ਕੇ ਇਹਨੂੰ ਰੋਕੀਏ?
ਪੰਜਾਬ police ਤਾਂ ਇਕਬਾਲ ਕੱਲ ਇੱਥੇ ਚੰਡੀਗੜ੍ਹ ਦੇ ਵਿੱਚ ਲਾਈ ਹੋਈ ਸੀ, ਚੰਡੀਗੜ੍ਹ police ਦਾ ਤਾਂ ਹੱਕ ਬਣਦਾ ਸੀ, ਠੀਕ ਆ, ਉਹਨਾਂ ਨੇ ਤਾਂ ਲੱਗਣਾ।
ਚਲੋ ਉਹ ਤਾਂ ਐਡਮਿਨਿਸਟ੍ਰੇਸ਼ਨ ਡਿਊਟੀ
ਉਹਨਾਂ ਦੀ ਤਾਂ ਜਿਹੜੀ ਹੈਗੀ ਜੁਰਿਡਿਕਸ਼ਨ ਦੇ ਅੰਡਰ ਇਹ ਆਉਂਦਾ ਹੈਗਾ। ਪੰਜਾਬ police ਦਾ ਕੱਲ ਇੱਥੇ ਕੀ ਕੰਮ ਸੀ? ਪੰਜਾਬ police ਪੰਜਾਬ ਯੂਨੀਵਰਸਿਟੀ ਦੇ ਵਿੱਚ ਵੀ ਬੈਠੀ ਸੀ, ਪੰਜਾਬ police ਦੀਆਂ ਬੱਸਾਂ ਖੜੀਆਂ ਸੀਗੀਆਂ, ਪੰਜਾਬ police ਦੇ ਆਫੀਸਰਾਂ ਦੀਆਂ ਗੱਡੀਆਂ ਖੜੀਆਂ ਸੀਗੀਆਂ, ਪੰਜਾਬ police ਦੇ ਨੌਜਵਾਨਾਂ ਨੇ ਮੁੰਡਿਆਂ ਤੇ ਲਾਠੀ ਚਾਰਜ ਵੀ ਕੀਤਾ। ਕੱਲ ਦੀ ਉਹ ਵੀਡੀਓ ਸਾਹਮਣੇ ਆ ਰਹੀ ਹੈ, ਮੁੰਡਾ ਦਿਖਾ ਰਿਹਾ ਕਿ ਆਹ ਪੰਜਾਬ police ਦੇ ਇਹਨਾਂ ਮੁੰਡਿਆਂ ਨੇ ਸਾਨੂੰ ਕੁੱਟਿਆ। ਹੁਣ ਇੱਥੇ ਜਵਾਬਦੇਹ ਕੌਣ ਆ? ਪੰਜਾਬ police ਕਿਹਦੇ ਅੰਡਰ ਆਉਂਦੀ ਆ? ਗ੍ਰਹਿ ਮੰਤਰੀ ਦੇ, ਮੁੱਖ ਮੰਤਰੀ ਆ। ਤੇ ਮੁੱਖ ਮੰਤਰੀ ਕਦੋਂ ਜਵਾਬਦੇਹੀ ਦੇਊਗਾ? ਤਰਨ ਤਾਰਨ ਵਾਲੀ ਅੱਜ ਇਲੈਕਸ਼ਨ ਆ ਗਈ, ਤਰਨ ਤਾਰਨ ਵਾਲੀ ਇਲੈਕਸ਼ਨ ਦੇ ਵਿੱਚ ਜੇ ਚੁਟਕਣਿਆਂ ਤੋਂ ਭਗਵੰਤ ਮਾਨ ਵਿਹਲਾ ਹੋ ਗਿਆ ਹੋਵੇ ਤਾਂ ਆ ਕੇ ਜਵਾਬਦੇਹੀ ਦੇਵੇ ਇੱਥੇ ਵੀ ਹਾਂ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਪੰਜਾਬ police ਕਿਵੇਂ।
ਕੱਲ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦਾ ਸਟੇਟਮੈਂਟ ਸੀਗੀ, ਕਹਿੰਦੇ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਸਾਡੇ ਜਵਾਕਾਂ ਤੇ ਲਾਠੀ ਚਾਰਜ ਕੀਤਾ, ਬਹੁਤ ਮੰਦਭਾਗਾ ਫੈਸਲਾ ਇਹ ਬੀਜੇਪੀ ਦੀ ਸ਼ਹਿ ਤੇ ਕੀਤਾ ਜਾ ਰਿਹਾ। ਤੇ ਫਿਰ ਇਹ ਉਹਨੂੰ ਵੀ ਸਟੇਟਮੈਂਟ ਦੇਣ ਦੀ ਕੀ ਲੋੜ ਸੀ? ਤੇ ਪੰਜਾਬ police ਆਪਦੀ ਨਹੀਂ university ਦੇ ਵਿੱਚ।
ਸ਼ਰਮ ਨਾਲ ਡੁੱਬ ਜਾਣਾ ਚਾਹੀਦਾ, ਸ਼ਰਮ ਨਾਲ ਡੁੱਬ ਜਾਣਾ ਚਾਹੀਦਾ ਪੂਰੀ ਪੰਜਾਬ ਦੀ ਸਰਕਾਰ ਨੂੰ, ਕਿਉਂਕਿ ਪੰਜਾਬ ਯੂਨੀਵਰਸਿਟੀ ਦੀ senate ਦਾ ਮਸਲਾ ਹੈਗਾ। ਪੰਜਾਬ ਯੂਨੀਵਰਸਿਟੀ ਦੀ ਜਿਹੜੀ senate ਆ ਨਾ, ਉਹਦੀ ਇੱਕ ਐਕਸ ਆਫੀਸ਼ੀਅਲ ਕੈਟਾਗਰੀ ਆ, ਜਿਹਦੇ ਵਿੱਚ ਮੌਕੇ ਦੀ ਸੱਤਾ ਧਿਰ ਦਾ ਕੋਈ ਵੀ ਸੀਐਮ ਹੋਵੇ ਕਿਸੇ ਵੀ ਪਾਰਟੀ ਦਾ, ਇਸ ਵਕਤ ਆਪ ਵਾਲਿਆਂ ਦੀ ਸਰਕਾਰ ਆ ਤਾਂ CM Bhagwant Mann, education minister Harjot Bains, ਉਚੇਰੀ ਸਿੱਖਿਆ ਦਾ ਡਾਇਰੈਕਟਰ ਤੇ ਬਾਕੀ ਹੋਰ ਕਈ ਐਮਐਲਏਸ, ਉਹ ਇਸ senate ਦੇ ਮੈਂਬਰ ਨੇ।
ਇਸ senate ਦੇ ਮੈਂਬਰ ਉਹਨਾਂ ਨੇ ਕੋਈ ਮੀਟਿੰਗ ਅਟੈਂਡ ਨਹੀਂ ਕੀਤੀ।
ਮੀਟਿੰਗ ਵੀ ਅਟੈਂਡ ਨਹੀਂ ਕੀਤੀ।
ਇਹ ਜ਼ਰੂਰੀ ਹੁੰਦੀ ਆ, senate ਦਾ ਮੈਂਬਰ ਹੋਣ ਦੇ ਨਾਤੇ ਮੀਟਿੰਗ ਅਟੈਂਡ ਕਰਨੀ ਜ਼ਰੂਰੀ ਹੁੰਦੀ ਆ। ਔਰ ਜਿਸ ਦਿਨ ਤੋਂ ਇਹ senate ਦਾ ਮਸਲਾ ਇੱਥੇ ਚੱਲਿਆ, ਜਿਸ ਦਿਨ ਤੋਂ ਇਹ ਨੌਜਵਾਨ ਇੱਥੇ ਧਰਨੇ ਤੇ ਬੈਠੇ ਆ, ਮੁੱਖ ਮੰਤਰੀ ਭਗਵੰਤ ਮਾਨ ਆਇਆ ਹੋਵੇ, ਹਰਜੋਤ ਬੈਂਸ ਆਇਆ ਹੋਵੇ ਜਾਂ ਕੋਈ ਉਚੇਰੀ ਸਿੱਖਿਆ ਦਾ ਡਾਇਰੈਕਟਰ ਆਇਆ ਹੋਵੇ ਤੇ ਔਰ ਉਹਨਾਂ ਨੇ ਇਹ ਗੱਲ ਕਹੀ ਹੋਵੇ ਵੀ ਹਾਂ, ਅਸੀਂ ਤੁਹਾਡੇ ਨਾਲ ਆ ਮੁੰਡਿਓ, ਬੈਠੋ। ਉਹਨਾਂ ਨੂੰ ਤਾਂ ਯਾਰ ਤਰਨ ਤਾਰਨ ਵਾਲੇ ਚੁਟਕਲਿਆਂ ਤੋਂ ਨਹੀਂ ਵਿਹਲ ਮਿਲ ਰਹੀ। ਭਗਵੰਤ ਮਾਨ ਨੂੰ ਤਾਂ ਇੰਨੀ ਵਿਹਲ ਨਹੀਂ, ਉਹ ਤਾਂ ਹਰ ਸਟੇਜ ਤੇ ਸੁਖਬੀਰ ਬਾਦਲ, ਸੁਖਬੀਰ ਬਾਦਲ, ਪੀਟੀਸੀ ਸੁਖਬੀਰ ਬਾਦਲ।
ਇਹ ਗੱਲ ਬਾਕੀ ਸੁਖਬੀਰ ਸਿੰਘ ਬਾਦਲ ਦੀ ਠੀਕ ਆ, ਚਾਹੇ ਆਪਾਂ ਉਹਨਾਂ ਦੇ ਕੋਈ ਨਾ ਪੱਖਪਾਤ ਆ, ਨਾ ਉਹਨਾਂ ਦੇ ਕ੍ਰਿਟਿਕ ਰਹੇ ਆ, ਪਰ ਉਹ ਇਹ ਗੱਲ ਕਹਿੰਦਾ ਇਹਨਾਂ ਕੋਲ ਸਿਰਫ ਮੇਰੀ ਹੀ ਗੱਲ ਹੈ, ਪੰਜਾਬ ਦੀ ਗੱਲ ਨਹੀਂ ਹੈਗੀ। ਜੇ ਪੰਜਾਬ ਦੇ ਹੱਕਾਂ ਦੇ ਐਡੇ ਰਖਵਾਲੇ ਸੀ ਤਾਂ ਫਿਰ ਕੱਲ ਵਿੱਤ ਮੰਤਰੀ ਨੂੰ ਸਟੇਟਮੈਂਟ ਦੇਣ ਤੋਂ ਪਹਿਲਾਂ ਥੋੜਾ ਜਿਹਾ ਡੀਜੀਪੀ ਗੌਰਵ ਆਜ਼ਾਦ ਨੂੰ ਇਹ ਪੁੱਛਣਾ ਚਾਹੀਦਾ ਸੀ ਕਿ ਪੰਜਾਬ police ਦੇ police ਪਰਸਨਲ ਦੀ ਡਿਊਟੀ ਅੱਜ ਕਿੱਥੇ-ਕਿੱਥੇ ਡਿਪਲੋਏ ਕੀਤੀ ਹੈ। ਜਦੋਂ ਡਿਪਲੋਇਮੈਂਟ ਤੁਹਾਡੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਹੈ, ਜਦੋਂ ਹਰਿਆਣਾ police ਦੀ ਨਿਊਜ਼ 18 ਦੀ ਫੁਟੇਜ ਦੇ ਮੁਤਾਬਕ ਫੇਸ 6 ਮੋਹਾਲੀ ਦੇ ਵਿੱਚ ਡਿਪਲੋਇਮੈਂਟ ਹਰਿਆਣਾ ਦੀ ਕਿਵੇਂ ਹੋ ਗਈ ਤੁਹਾਡੀ ਜੁਰਿਸਡਿਕਸ਼ਨ ਦੇ ਵਿੱਚ ਆ ਕੇ, ਤਾਂ ਫਿਰ ਹਰਪਾਲ ਸਿੰਘ ਚੀਮਾ ਨੂੰ ਇਹ ਬਿਆਨ ਦੇਣ ਦੀ ਲੋੜ ਨਹੀਂ ਸੀ। ਹੁਣ ਅਗਲੀ ਗੱਲ ਤੇ ਆਪਾਂ ਇਹ ਆਉਂਦੇ ਆ ਕਿ Reorganisation Act 1966, inter state body corporation Punjab University Chandigarh ਨੂੰ ਬਣਾਇਆ ਗਿਆ ਸੀ।
ਬਿਲਕੁਲ।
ਕਿਉਂਕਿ ਉਦੋਂ ਪਹਿਲਾਂ ਉਹ ਇਹ ਸੀਗਾ, ਕਿਉਂਕਿ ਹਰਿਆਣਾ ਵੀ ਇਹਦੇ ਵਿੱਚ ਸੀ, ਹਿਮਾਚਲ ਵੀ ਵਿੱਚ ਸੀਗਾ ਤੇ ਪੰਜਾਬ ਵੀ ਵਿੱਚ ਸੀਗਾ। ਉਹਦੇ 'ਚ ਇਹ ਸੀ ਕਿ ਜਦੋਂ ਅਲੱਗ-ਅਲੱਗ ਸੂਬੇ ਬਣੇ ਤਾਂ ਇਹਨੂੰ ਕਿਸੇ ਇੱਕ ਸੂਬੇ ਨੂੰ ਇਹਦਾ ਅਧਿਕਾਰ ਦਿੱਤਾ ਜਾਊਗਾ।
ਬਿਲਕੁਲ।
ਹੁਣ ਹਰਿਆਣਾ ਵਾਲਿਆਂ ਨੇ ਵੀ ਆਪਦੀ university ਬਣਾ ਲਈ, ਹੁਣ ਹਿਮਾਚਲ ਵਾਲਿਆਂ ਨੇ ਵੀ ਆਪਦੀ ਬਣਾ ਲਈ।
ਬਿਲਕੁਲ।
ਤੇ ਹੁਣ ਇਹ ਪੰਜਾਬ ਦੀ ਰਹਿ ਗਈ ਨਾ।
ਬਿਲਕੁਲ।
ਤਾਂ ਫਿਰ ਪੰਜਾਬ ਦੇ ਵਿੱਚ 1966 ਤੋਂ ਲੈ ਕੇ ਅੱਜ ਤੱਕ ਜਿੰਨੀਆਂ ਵੀ ਸਰਕਾਰਾਂ ਆਈਆਂ, ਕੀ ਕਿਸੇ ਸਰਕਾਰ ਨੇ ਇਹਨੂੰ ਪੰਜਾਬ ਸਟੇਟ ਬਾਡੀ ਕਾਰਪੋਰੇਸ਼ਨ ਬਣਾਉਣ ਦੀ ਕੋਸ਼ਿਸ਼ ਕੀਤੀ? ਚਾਹੇ ਇੱਥੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਆਪਾਂ ਕਾਂਗਰਸ ਦੀ ਗੱਲ ਕਰ ਲਈਏ, ਚਾਹੇ ਆਪਾਂ ਸੀਐਮ ਭਗਵੰਤ ਸਿੰਘ ਮਾਨ ਦੀ ਗੱਲ ਕਰ ਲਈਏ। ਤੁਸੀਂ ਇਹਨਾਂ ਤਿੰਨਾਂ ਦੀ ਕਾਰਗੁਜ਼ਾਰੀ ਦੇ ਵਿੱਚ ਥੋੜਾ ਜਿਹਾ ਸਮਝਾਓ, ਕਿੰਨਾ ਕੁ ਫਰਕ ਹੈ ਕਿ ਸਾਰੇ ਇੱਕੋ ਜਿਹੇ ਇਹ ਪੰਜਾਬ ਦੇ ਹੱਕਾਂ ਨੂੰ ਲੈ ਕੇ?
ਪੰਜਾਬ ਦੇ ਹੱਕਾਂ ਨੂੰ ਲੈ ਕੇ ਇਹਨਾਂ ਚੋਂ ਕੋਈ ਵੀ ਸੀਰੀਅਸ ਨਹੀਂ ਹੈ।
ਭਲਾ ਨਹੀਂ।
ਕੋਈ ਵੀ ਸੀਰੀਅਸ ਨਹੀਂ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਲੈ ਕੇ ਕੋਈ ਵੀ ਸੀਰੀਅਸ ਨਹੀਂ। ਬਹੁਤ ਸਾਰੇ ਮੇਨ ਸਟ੍ਰੀਮ politics ਦੇ ਵਿੱਚ ਅੱਜ ਜਿਹੜੇ ਲੀਡਰ ਨੇ ਇੱਥੋਂ ਪੜ੍ਹ ਕੇ ਗਏ ਆ। ਇਹ ਹਾਂ, ਦਲਵੀਰ।
ਦਲਵੀਰ ਗੋਲਡੀ। ਮਾਲਵਿੰਦਰ ਸਿੰਘ ਕੰਗ।
ਕੰਗ ਤਾਂ ਹੁਣ ਨਾਗਰਾ ਹੋ ਗਏ, ਉਸ ਤੋਂ ਪਹਿਲਾਂ ਹੋਰ ਸੁਖਬੀਰ ਵੀ ਇੱਥੋਂ ਸਟੂਡੈਂਟ ਰਿਹਾ।
ਕੁਲਜੀਤ ਨਾਗਰਾ।
ਉਸ ਤੋਂ ਪਿਛਲੀ ਵੀ ਆਪਾਂ ਝਾਤ ਮਾਰੀਏ ਤਾਂ ਬਹੁਤ ਵੱਡੇ ਵੱਡੇ ਡਾਕਟਰ ਮਨਮੋਹਨ ਸਿੰਘ, ਇੰਦਰ ਕੁਮਾਰ ਗੁਜਰਾਲ ਹੋ ਗਿਆ, ਸੁਸ਼ਮਾ ਸਵਰਾਜ ਹੋ ਗਈ, ਬਹੁਤ ਹਰਗੋਬਿੰਦ ਹਰਗੋਬਿੰਦ ਖੁਰਾਣਾ ਜਿਹੜਾ ਕਿ ਨੋਬਲ ਪ੍ਰਾਈਜ਼ ਵਿਜੇਤਾ ਹੈਗਾ ਬਾਇਓਕੈਮਿਸਟ ਦੇ ਵਿੱਚ, ਬਹੁਤ ਵੱਡੀ ਲਿਸਟ ਆ, ਹੈਨਾ?
ਸਾਰੇ ਇੱਥੋਂ ਦੀ ਪ੍ਰੋਡਕਸ਼ਨ ਹੈ।
ਪਰ ਯਾਰ ਚਲੋ ਉਹਨਾਂ ਦੀ ਤਾਂ ਛੱਡੋ, ਹੁਣ ਜਿਹੜੇ ਲੇਟੈਸਟ ਵਿਚਰ ਰਹੇ ਨੇ ਉਹ ਕਿੰਨਾ ਕੁ ਕਰ ਰਹੇ ਹੈਗੇ? ਠੀਕ ਆ, ਕੱਲ ਬਹੁਤ ਸਾਰੇ ਲੀਡਰ ਇੱਥੇ ਆਏ, ਬਹੁਤ ਸਾਰੇ ਲੀਡਰਾਂ ਨੇ ਹਾਜ਼ਰੀ ਭਰੀ, ਠੀਕ ਹੈ ਨਾ? ਪਰ ਉਹ ਪਿੱਛੇ ਤੋਂ ਕੀ ਕਰਦੇ ਆ ਰਹੇ ਆ ਜਿਹਦੀ ਸਰਕਾਰ ਹੁੰਦੀ ਆ।
ਤੁਹਾਨੂੰ ਲੱਗਦਾ ਕਿ ਜਿਹੜਾ ਪੋਲੀਟੀਕਲ ਸਟਰਕਚਰ ਹੈ, ਪੋਲੀਟੀਕਲ ਕਲਚਰ ਹੈ, ਪੋਲੀਟੀਕਲ ਲਾਈਨ ਹੁੰਦੀ ਹੈ ਹਰੇਕ ਪਾਰਟੀ ਦੀ, ਉਹ ਨਹੀਂ ਉਹਨਾਂ ਨੂੰ ਕੰਮ ਕਰਨ ਦੇ ਰਹੀ?
ਹੁਣ ਮੈਂ ਇੱਥੇ ਇਹ ਵੀ ਗੱਲ ਮੈਂ ਗੱਲ ਦੇ ਵਿੱਚ ਐਡ ਕਰਾਂਗੇ। ਹੁਣ ਜਦੋਂ ਸਰਕਾਰ ਆ ਗਈ, ਪਹਿਲੀ ਗੱਲ ਤਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਮਤਾ ਪਾਓ। ਹਾਲੇ ਤੱਕ ਮਤਾ ਇਸ ਮਸਲੇ ਤੇ ਵੀ, senate ਵਾਲੇ ਮਸਲੇ ਤੇ ਵੀ ਮਤਾ ਪਾਉਣਾ ਚਾਹੀਦਾ ਸੀ।
ਸੀਐਮ ਭਗਵੰਤ ਮਾਨ ਤਾਂ ਕਹਿੰਦੇ ਅਸੀਂ ਹਾਈ ਕੋਰਟ ਜਾਵਾਂਗੇ।
ਹਾਈ ਕੋਰਟ ਤੋਂ ਪਹਿਲਾਂ ਤਾਂ ਵਿਧਾਨ ਸਭਾ, ਹਾਈ ਕੋਰਟ ਤੋਂ ਪਹਿਲਾਂ ਤਾਂ ਵਿਧਾਨ ਸਭਾ। ਮਾਲਵਿੰਦਰ ਕੰਗ ਨੇ ਇਹ ਸਲਾਹ ਦਿੱਤੀ ਸੀ। ਮਾਲਵਿੰਦਰ ਕੰਗ ਇੱਥੋਂ ਦਾ ਦੋ ਵਾਰ ਦਾ ਜਿਹੜਾ ਪ੍ਰਧਾਨ ਆ, ਬਹੁਤ ਸੁਲਝਿਆ ਹੋਇਆ ਸੈਨੇਟਰ ਰਿਹਾ।
ਉਹਦਾ ਬਾਕੀ ਨੂੰ ਖੈਰ ਫਰਕ ਵੀ ਹੈ, ਕਿਉਂਕਿ ਉਹਨੇ ਅਗਸਤ ਦੇ ਵਿੱਚ ਹੋ Higher Education Ministry of Central Government ਨੂੰ ਇੱਕ ਲੈਟਰ ਵੀ ਦਿੱਤਾ ਕਿ ਤੁਸੀਂ senate ਚੋਣਾਂ ਕਰਵਾਓ।
ਬਾਕੀਆਂ ਨਾਲੋਂ ਫਰਕ ਆ। ਲਿਖਿਆ ਸੀ
ਆਪਾਂ ਕੋਈ ਆਮ ਆਦਮੀ ਦੇ ਪੱਖ 'ਚ ਨਹੀਂ ਹੈਗੇ, ਪਰ ਬਾਕੀਆਂ ਨਾਲੋਂ ਉਹ ਚੰਗਾ ਮੁੰਡਾ, ਇਹ ਗੱਲ ਮੰਨਣ
ਹਰ ਪਾਰਟੀ ਦੇ ਵਿੱਚ ਚੰਗੇ ਬੰਦੇ ਵੀ ਹੁੰਦੇ ਆ, ਮਾੜੇ ਬੰਦੇ ਵੀ ਹੁੰਦੇ ਆ, ਠੀਕ ਆ ਨਾ? ਮਾਲਵਿੰਦਰ ਕੰਗ ਇੱਥੋਂ ਦਾ ਵਿਦਿਆਰਥੀ ਆ, ਐਮਪੀ ਉਹ ਬਾਅਦ ਚ ਆ। ਜੇ ਜਦੋਂ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਹੋਂਦ ਦਾ ਸਵਾਲ ਉੱਠਦਾ ਹੈਗਾ, ਇੱਥੇ ਕੋਈ ਮਸਲਾ ਸੁਲਝਦਾ, ਉਹ ਬਤੌਰ ਸਟੂਡੈਂਟ ਆ ਕੇ ਬੈਠਦਾ ਤੇ ਧਰਨੇ 'ਚ ਉਹਨੇ ਹਾਜ਼ਰੀ ਵੀ ਲਵਾਈ ਆ ਕਈ ਦਿਨ। ਬੇਸ਼ੱਕ ਉਹਨੂੰ ਤਿੱਖੇ ਸਵਾਲ ਜਵਾਬ ਹੋਏ ਆ, ਤਿੱਖੇ ਸਵਾਲ ਜਵਾਬ ਉਹਨੂੰ ਸੱਤਾ ਧਿਰ ਨਾਲ ਜੁੜੇ ਹੋਣ ਕਰਕੇ ਹੋਏ ਆ, ਪਰ ਬਤੌਰ ਸਾਬਕਾ ਵਿਦਿਆਰਥੀ ਉਹ ਇੱਥੇ ਆਇਆ, ਸਰਕਾਰ ਨੂੰ ਉਹਨੇ ਸਲਾਹਾਂ ਵੀ ਦਿੱਤੀਆਂ ਔਰ ਉਹਦੀਆਂ ਸਲਾਹਾਂ ਵਿਚਾਰਨਯੋਗ ਵੀ ਨੇ ਜੇਕਰ ਸਰਕਾਰ ਵਿਚਾਰੇ। ਪਰ ਸਰਕਾਰ ਵਿਚਾਰਦੀ ਕਿਉਂ ਨਹੀਂ, ਇਹ ਇੱਕ ਵੱਖਰਾ ਮੈਟਰ ਆ। ਹੁਣ ਦੂਸਰੀ ਰਹੀ ਗੱਲ, ਕਾਂਗਰਸ ਨੇ ਇੱਥੇ ਕੀ ਕੀਤਾ? ਮੈਂ ਥੋੜਾ ਜਿਹਾ ਪਿੱਛੇ ਜਾਣਾ ਚਾਹੁੰਦਾ, ਜਦੋਂ university ਦੇ ਵਿੱਚ ਸਿਰਫ university ਦੇ ਵਿਦਿਆਰਥੀਆਂ ਦੀਆਂ ਜਥੇਬੰਦੀਆਂ ਹੋਇਆ ਕਰਦੀਆਂ ਸੀ। ਉਹ ਹੁਣ ਵੀ ਹੈਗੀਆਂ ਨੇ, ਪਰ ਹੁਣ ਉਹਨਾਂ ਦੇ ਉੱਪਰ ਪੋਲੀਟੀਕਲੀ ਜਥੇਬੰਦੀਆਂ ਭਾਰੀ ਪੈ ਗਈਆਂ। ਸੋਪੂ, ਪੂਸ਼ੂ ਤੇ ਹੋਰ ਕਈ ਹੋ ਗਈਆਂ ਜਥੇਬੰਦੀਆਂ ਜਿਹੜੀਆਂ ਇੱਥੇ ਹੁੰਦੀਆਂ ਸੀ, ਜਿਨ੍ਹਾਂ ਦੀ ਲੜਾਈ ਸਿਰਫ ਔਰ ਸਿਰਫ ਵਿਦਿਆਰਥੀ ਹੱਕਾਂ ਦੀ ਸੀ, ਵਿਦਿਆਰਥੀ ਸਮੱਸਿਆਵਾਂ ਦੀ ਸੀ। ਕੋਈ ਹੋਸਟਲ ਦਾ ਮਸਲਾ, ਕੋਈ university ਦੇ ਵਿੱਚ ਕੋਈ ਨਵੀਂ ਚੀਜ਼ ਕੋਈ ਡਿਵੈਲਪ ਕਰਨੀ ਹੈ ਉਹਦਾ ਮਸਲਾ, ਸਿਲੇਬਸ ਦਾ ਮਸਲਾ, ਕੋਈ ਕੁੜੀਆਂ ਦੀ ਸੁਰੱਖਿਆ ਦਾ ਮਸਲਾ, ਉਹਦੀ ਲੜਾਈ ਹੁੰਦੀ ਸੀ।
ਤੁਹਾਨੂੰ ਲੱਗਦਾ ਕਿ ਹੁਣ ਵਾਲੀਆਂ ਜਿਹੜੀਆਂ ਜਥੇਬੰਦੀਆਂ, ਮੈਂ ਸਾਰਿਆਂ ਦੀ ਗੱਲ ਨਹੀਂ ਕਰੂੰਗਾ, ਉਹ ਬਹੁਤੀ ਆਪਦੇ ਪੋਲੀਟੀਕਲ ਕਲਚਰਲ ਡਿਵੈਲਪਮੈਂਟ ਦੇ ਲਈ ਜ਼ਿਆਦਾ ਕੰਮ ਨਹੀਂ ਕਰ ਰਹੀਆਂ?
ਕੰਮ ਕਰ ਰਹੀਆਂ ਨੇ। ਜਦੋਂ ਤੋਂ ਇੱਥੇ ਕਾਂਗਰਸ ਦੀ ਜਥੇਬੰਦੀ ਆ ਗਈ, NSUI ਆ ਗਈ, ਜਦੋਂ ਤੋਂ ਇੱਥੇ SOI ਆ ਗਈ, ਅਕਾਲੀ ਦਲ ਦੀ ਸੋਈ ਆ ਗਈ, ਜਦੋਂ ਤੋਂ ABVP ਆ ਗਈ, ਉਸ ਤੋਂ ਹਾਂ ਭਾਜਪਾ ਦੀ ਆ ਗਈ, ਉਸ ਤੋਂ ਬਾਅਦ ਆ ਹੁਣ ਆਪ ਵਾਲਿਆਂ ਦਾ ਵਿੰਗ ਬਣ ਗਿਆ, ਇੱਕ ਦੋ ਹੋਰ ਹੋ ਗਈਆਂ। ਇਹਨਾਂ ਦੀਆਂ ਜਦੋਂ ਵੋਟਾਂ ਆਉਂਦੀਆਂ ਨੇ ਆਪਣਾ ਇਸ ਦੀਆਂ ਵਿਦਿਆਰਥੀਆਂ ਦੀਆਂ ਚੋਣਾਂ, ਇੱਥੇ ਫਿਰ ਮੇਨ ਸਟ੍ਰੀਮ ਪੋਲੀਟੀਕਲ ਵੋਟਾਂ ਵਾਂਗ ਜਿਹੜਾ ਹੈਗਾ ਗਾ ਜ਼ੋਰ ਲੱਗਦਾ। ਹੁਣ ਇੱਥੇ ਮੈਂ ਜੇਕਰ ਦੱਸਾਂ, ਰਾਹੁਲ ਗਾਂਧੀ ਨੂੰ ਇੱਥੇ university 'ਚ ਲਿਆਉਣ ਵਾਲਾ ਕੌਣ ਆ? ਉਹਦਾ ਨਾਮ ਅੱਜ ਸਾਰਿਆਂ ਦੇ ਸਾਹਮਣੇ ਆ। ਜਦੋਂ ਇੱਥੇ ਰਾਹੁਲ ਗਾਂਧੀ ਆਇਆ, ਰਾਹੁਲ ਗਾਂਧੀ ਆਇਆ ਤਾਂ ਉਸ ਤੋਂ ਬਾਅਦ ਦੂਸਰੀਆਂ ਪਾਰਟੀਆਂ ਨੇ ਆਪਣੇ ਲੀਡਰ ਸੱਦਣੇ ਸ਼ੁਰੂ ਕਰਤੇ। ਉਸ ਤੋਂ ਬਾਅਦ ਜਿਹੜਾ ਹੈਗਾ ਹੁਣ ਆਪ ਵਾਲਿਆਂ ਨੇ ਪੂਰਾ ਜ਼ੋਰ ਲਾਇਆ। ABVP ਦਾ ਜਿਹੜਾ ਹੈਗਾ ਪ੍ਰਧਾਨ ਇਸ ਵਾਰੀ ਜਿੱਤਿਆ ਜਿਹੜਾ, ਉਹ ਕਿਵੇਂ ਜਿੱਤਿਆ, ਉਹ ਕਿਸੇ ਤੋਂ ਵੀ ਉਹ ਨਹੀਂ ਹੈਗਾ, ਓਹਲੇ ਨਹੀਂ ਹੈ ਅੱਖਾਂ ਦੇ। ਉਹਨੂੰ ਜਿਤਾਉਣ ਵਾਸਤੇ ਵਾਈਸ ਚਾਂਸਲਰ, ਰਜਿਸਟਰਾਰ, DSW ਤੇ ਜਿੰਨੇ ਪ੍ਰੋਫੈਸਰ ਨੇ, ਸਾਰਿਆਂ ਦਾ ਅੱਡੀ ਚੋਟੀ ਦਾ ਜ਼ੋਰ ਲਾਇਆ।
ਕਿਉਂਕਿ ਸਾਰੇ RSS ਦੇ।
ਸਾਰੇ RSS ਦੇ ਨੇ ਔਰ ਸਾਰਿਆਂ ਦੀਆਂ ਨਿਯੁਕਤੀਆਂ ਜਿਹੜੀਆਂ ਹੈਗੀਆਂ ਸੈਂਟਰ ਤੋਂ ਜਾਂ ਤਾਂ RSS ਦੇ ਵੱਡੇ ਕੋਈ ਆਗੂ ਨੇ ਤੇ ਜਾਂ ਜਾਂ ਮਿਨਿਸਟਰੀ ਦੇ ਟੈਲੀਫੋਨਾਂ ਤੇ ਇੱਥੇ ਜਿਹੜੀ ਹੈਗੀ ਆ
ਜਾਂ ਮਿਨਿਸਟਰੀ। ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਅਪਾਇੰਟਮੈਂਟਸ ਹੁੰਦੀਆਂ ਇੱਥੇ ਪ੍ਰੋਫੈਸਰਾਂ ਦੀਆਂ, ਮੈਨੂੰ ਲੱਗਦਾ ਉਹ ਤੇ ਵੀ ਕਿਤੇ RSS ਤੇ ਜਿਹੜੀ ਹੋਮ ਮਿਨਿਸਟਰੀ ਆਪਣੀ ਜਾਂ ਸੈਂਟਰ ਗਵਰਨਮੈਂਟ ਦੇ ਮਿਨਿਸਟਰ, ਉਹਨਾਂ ਦੀ ਵੀ ਗਰਾਰੀ ਅੜਦੀ ਹੋਣੀ ਹੈ।
ਅੜਦੀ ਆ ਗਰਾਰੀ। ਮੈਂ ਆਫ ਰਿਕਾਰਡ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਚਲੋ ਹੁਣ ਆਪਾਂ ਨਾਮ ਤਾਂ ਨਹੀਂ ਇੱਥੇ ਸਾਂਝਾ ਕਰਦਾ ਤੁਹਾਡੇ ਨਾਲ। ਮੇਰੇ ਇੱਕ ਦੋਸਤ ਨੇ ਦੱਸਿਆ, ਇੱਕ ਇੱਥੇ ਪੋਸਟ ਸੀ, ਉਸ ਪੋਸਟ ਲਈ ਇੱਕ ਕੈਂਡੀਡੇਟ ਦੋ ਸੀ, ਪੋਸਟ ਇੱਕ ਸੀ, ਠੀਕ ਹੈ ਨਾ। ਇੱਕ ਤਾਂ RSS ਦੇ ਕਿਸੇ ਵੱਡੇ ਲੀਡਰ ਦਾ ਫੋਨ ਆਇਆ ਤੇ ਇੱਕ ਕੇਂਦਰ ਸਰਕਾਰ ਦੇ ਵੱਡੇ ਮੰਤਰੀ ਦਾ ਫੋਨ ਆਇਆ।
ਤੇ ਫਿਰ ਨੰਬਰ ਕੌਣ ਲੈ ਗਿਆ?
ਕੇਂਦਰ ਸਰਕਾਰ ਦਾ ਮੰਤਰੀ।
ਮੰਤਰੀ ਲੈ।
ਉਹ ਹੁਣ ਜਿਹਦੇ ਫੋਨ ਤੇ ਇੱਥੇ ਪ੍ਰੋਫੈਸਰ ਲੱਗਿਆ, ਠੀਕ ਹੈ ਨਾ, ਉਹ ਪ੍ਰੋਫੈਸਰ ਹੁਣ ਕਿਹਦੇ ਹੱਕ 'ਚ ਜਦੋਂ ਉੱਪਰੋਂ ਘੁਰਕੀ ਆਊਗੀ ਨਾ, ਜਦੋਂ ਉੱਪਰੋਂ ਅੱਖਾਂ ਦਿਖਾਉਣਗੇ ਵੀ ਹਾਂ ਬਈ ਦੱਸ ਰਹਿਣਾ ਕਿ ਜਾਣਾ।
ਫਿਰ ਬੋਲੀ ਵੀ ਉਹਨਾਂ ਦੀ ਬੋਲਣੀ ਵੀ ਚਾਹੀਦੀ। ਹੁਣ ਐਂ ਦੱਸੋ, ਜਿਹੜਾ RSS ਦੀ ਐਂਟਰੀ ਹੈ ਇੱਥੇ, ਚਲੋ ਇਹ ਇੰਟਰ ਸਟੇਟ ਬਾਡੀ ਕਰਕੇ ਜਿਹੜੀ 60% ਜਿਹੜੀ ਗ੍ਰਾਂਟ ਉਹ ਸੈਂਟਰ ਗਵਰਨਮੈਂਟ ਦਿੰਦੀ ਹੈ ਤੇ 40% ਪੰਜਾਬ ਗਵਰਨਮੈਂਟ ਦਿੰਦੀ ਹੈ। ਜੇ ਆਪਾਂ ਦੇਖੀਏ ਜਿਹੜੀ ਸਿਲੇਬਸ ਟੈਂਪਰਿੰਗ ਦੀ ਗੱਲ ਹੈਗੀ, ਜਿਵੇਂ ਦਿੱਲੀ ਯੂਨੀਵਰਸਿਟੀ ਦੀ ਵਾਈਸ ਚਾਂਸਲਰ ਨੇ ਕਲਾਸਰੂਮ ਦੇ ਵਿੱਚ ਜਾ ਕੇ ਗੋਹੇ ਦਾ ਲੇਪ ਕਰਤਾ, ਤੁਹਾਨੂੰ ਲੱਗਦਾ ਕਿ ਜੇ ਇੱਥੇ senate ਤੇ ਸਿੰਡੀਕੇਟ ਦੀਆਂ ਚੋਣਾਂ ਨਾ ਹੋਈਆਂ, senate ਦੀਆਂ ਚੋਣਾਂ ਹੋਈਆਂ, ਕਿ ਤੁਹਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹਨੂੰ ਪੰਜਾਬੀ ਇੱਕ ਤਰ੍ਹਾਂ ਨਾਲ ਧਾਰਮਿਕ ਸੰਸਥਾ ਵਾਂਗੂ ਪੂਜਦੇ ਆ, ਕਿਉਂਕਿ ਇਹਨਾਂ ਨੂੰ ਇੱਥੋਂ ਗੁਰਗਿਆਨ ਮਿਲਦਾ ਹੈ, ਤੁਹਾਨੂੰ ਲੱਗਦਾ ਕਿ ਇਹਦੀਆਂ ਕੰਧਾਂ ਤੇ ਵੀ ਕਿਤੇ ਨਾ ਕਿਤੇ ਫਿਰ ਗੋਬਰ ਮਿਲੂ ਆਪਾਂ ਨੂੰ?
ਦਿੱਲੀ ਯੂਨੀਵਰਸਿਟੀ ਦੇ ਵਿੱਚ ਪਿੱਛੇ ਜੋ ਹਰਕਤ ਹੋਈ, ਉਹਨੇ ਸਾਨੂੰ ਸ਼ੀਸ਼ਾ ਦਿਖਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਦੇਸ਼ 'ਚ ਆਹੀ ਭਗਵਾਂਕਰਨ ਤੇ ਆਹੀ ਸੀਨ ਹੋਊਗਾ। ਇੱਥੇ ਹੁਣ ਰਿਸਰਚ ਹੁੰਦੀ ਆ ਵੱਡੇ ਵੱਡੇ ਵਰਲਡ ਵਾਈਡ ਵਿਸ਼ਿਆਂ ਦੇ ਉੱਪਰ, ਹੈ ਨਾ। ਪੰਜਾਬ ਯੂਨੀਵਰਸਿਟੀ ਦਾ ਆਪਣੇ ਆਪ ਦੇ ਵਿੱਚ ਦੁਨੀਆ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਨਾਮ ਹੈ। ਇੱਥੋਂ ਖੋਜ ਕਰਕੇ ਕਿੱਡੇ ਵੱਡੇ ਵੱਡੇ ਡਾਕਟਰ, ਹਰਗੋਬਿੰਦ ਖੁਰਾਣਾ ਬਾਇਓਕੈਮਿਸਟ ਨੋਬਲ ਪ੍ਰਾਈਜ਼ ਜੇਤੂ ਆ ਇੱਥੋਂ ਦੇ, ਠੀਕ ਹੈ ਨਾ। ਤੇ ਜੇਕਰ ਇਹਦਾ ਭਗਵਾਂਕਰਨ ਹੁੰਦਾ, senate ਬੰਦ ਹੁੰਦੀ ਆ, ਭਗਵਾਂਕਰਨ ਬੰਦ ਆ, ਇੱਥੇ RSS ਦੀਆਂ ਨੀਤੀਆਂ, RSS ਨਾਲ ਸੰਬੰਧਿਤ ਜਿਹੜਾ ਸਿਲੇਬਸ ਆ ਉਹ ਲਾਗੂ ਹੁੰਦਾ, ਫਿਰ ਇੱਥੇ ਕੀ ਪੜ੍ਹਾਇਆ ਜਾਊ ਸਾਡੇ ਜਵਾਕਾਂ ਨੂੰ? ਗਊ ਦੇ ਮੂਤ ਦੇ ਫਾਇਦੇ ਕੀ ਆ, ਗਊ ਦਾ ਮੂਤ ਜਿਹੜਾ ਹੈਗਾ ਉਹ ਛਿੱਟਾ ਦੇਣਾ ਚਾਹੀਦਾ, ਗਊ ਦਾ ਗੋਬਰ ਇੱਥੇ ਜਿਹੜਾ ਹੈਗਾ ਦਫ਼ਤਰਾਂ ਤੇ ਉਹਦੀ ਜਿਹੜੀ ਹੈਗਾ ਲੇਪ ਕੀਤੇ ਜਾਣਗੇ, ਫਿਰ ਸਾਨੂੰ ਉਹ ਪੜ੍ਹਾਇਆ ਜਾਊਗਾ।
ਮੈਨੂੰ ਲੱਗਦਾ ਕਿ ਮੇਰੇ ਹੁਣ ਨਾਮ ਨਹੀਂ ਯਾਦ ਆਉਣਾ, ਆਪਣੇ ਭਾਰਤ ਦੇ ਕਿਸੇ ਸਟੇਟ ਦੇ ਵਿੱਚ ਗਊ ਦੇ ਗੋਬਰ ਨਾਲ ਇੱਕ ਤਰ੍ਹਾਂ ਦਾ ਸੈਲੀਬ੍ਰੇਟ ਕੀਤਾ ਜਾਂਦਾ ਗਾ, ਧਾਰਮਿਕ ਤਿਉਹਾਰ ਮਨਾਇਆ ਜਾਂਦਾ। ਮੈਨੂੰ ਤਾਂ ਲੱਗਦਾ ਫਿਰ ਬਹੁਤ ਦਿਨ ਵੀ ਦੂਰ ਨਹੀਂ ਹੈਗੇ, 5-10 ਸਾਲਾਂ ਦੇ ਵਿੱਚ ਉਹ ਵੀ ਇੱਥੇ ਮਨਾਇਆ ਜਾਣਾ ਚਾਹੀਦਾ।
ਇੱਥੇ RSS ਦਾ 100ਵਾਂ ਦਿਵਸ ਮਨਾਇਆ, ਜਿਹੜੇ ਦਿਨ ਇੱਥੇ ਪਿਛਲੇ ਥੋੜਾ ਟਾਈਮ ਹੀ ਹੋਇਆਗਾ, RSS ਦਾ 100ਵਾਂ ਜਿਹੜਾ ਦਿਵਸ ਇੱਥੇ ਮਨਾਇਆ, ਉਹਦੇ ਸਾਰੀ university ਦੀ ਫੈਕਲਟੀ, ਸਾਰੀ university ਦਾ ਸਟਾਫ ਉੱਥੇ ਖੜਾ ਸੀ।
ਇੱਕ ਧਾਰਮਿਕ ਸੰਸਥਾ ਦਾ, ਠੀਕ ਹੈ ਨਾ, ਜਿਹੜਾ ਦਿਵਸ ਮਨਾਇਆ ਗਿਆ, ਉਹਦੇ ਤੇ ਸਾਰੀ ਉਹ university ਉੱਥੇ ਹਾਜ਼ਰੀ ਲਵਾਉਂਦੀ ਆ। ਤੇ ਜਿਸ ਦਿਨ ਇੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸ਼ਤਾਬਦੀ ਨਾਲ ਸੰਬੰਧਿਤ ਮਨੁੱਖੀ ਅਧਿਕਾਰਾਂ ਦੇ ਉੱਪਰ ਇੱਕ ਸੈਮੀਨਾਰ ਸੀ, ਜਿਹਦੇ ਵਿੱਚ ਅਜਮੇਰ ਸਿੰਘ ਸਿੱਖ ਚਿੰਤਕ ਤੇ ਭਾਈ ਜਸਵੰਤ ਸਿੰਘ ਖਾਲੜਾ ਦੇ ਭਰਾ ਅਮਰਜੀਤ ਸਿੰਘ ਖਾਲੜਾ, ਉਹ ਇੱਥੇ ਹਾਜ਼ਰੀ ਭਰਨ ਆਏ ਸੀ ਤੇ ਉਹਨਾਂ ਦੇ ਉੱਪਰ ਜਿਹੜਾ ਆਬਜੈਕਸ਼ਨ ਕੀਤਾ ਗਿਆ, ਉਹਨਾਂ ਨੂੰ ਜਿਹੜੇ ਹੈਗਾ ਪਰਮਿਸ਼ਨ ਨਹੀਂ ਦਿੱਤੀ ਗਈ ਵੀ ਤੁਸੀਂ ਆ ਨਹੀਂ ਸਕਦੇ। ਕਹਿੰਦੇ ਜੀ ਤੁਹਾਡੇ ਸਿੱਖ ਬੁਲਾਰੇ ਜਿਹੜੇ ਹੈਗੇ ਨੇ ਇਤਰਾਜ਼ਯੋਗ ਨੇ। ਹੁਣ ਤੁਸੀਂ ਕੰਪੈਰੀਜ਼ਨ ਤੁਸੀਂ ਖੁਦ ਕਰੋ। ਮੈਂ ਉਹੀ ਗੱਲ ਕਰ ਰਿਹਾ ਸੀ ਕਿ ਜਿੱਥੇ ਸਾਨੂੰ ਇਹ ਪੜ੍ਹਾਇਆ ਜਾਊ, ਗਊ ਦੇ ਮੂਤਰ ਬਾਰੇ, ਗਊ ਦੇ ਗੋਬਰ ਬਾਰੇ ਸਾਨੂੰ ਸਮਝਾਇਆ ਜਾਊਗਾ, ਉੱਥੇ ਸਾਨੂੰ ਜਿਹੜੇ ਸਾਡੇ ਨਾਇਕ ਨੇ, ਚਾਹੇ ਉਹ ਪੰਜਾਬ ਦੇ ਨਾਇਕ ਨੇ, ਚਾਹੇ ਉਹ ਨੈਸ਼ਨਲ ਨਾਇਕ ਨੇ, ਉਹਨਾਂ ਦੇ ਚੈਪਟਰ ਕੱਟ ਕੇ ਸਾਨੂੰ ਕਿਹਦੇ ਬਾਰੇ ਪੜ੍ਹਾਇਆ ਜਾਊਗਾ? ਸਾਵਰਕਰ ਬਾਰੇ, ਜਿਹੜਾ ਜੇਲ੍ਹ 'ਚ ਬੈਠਾ ਅੰਗਰੇਜ਼ਾਂ ਤੋਂ ਮਾਫੀ ਮੰਗ ਗਿਆ ਸੀ ਤੇ ਉਹਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾਊਗਾ ਜਿਹੜਾ
ਤੁਹਾਡੇ ਯਾਦ ਹੈ ਜਦੋਂ ਆਪਾਂ ਨਹਿਰੂ ਮੈਮੋਰੀਅਲ ਗਵਰਨਮੈਂਟ ਕਾਲਜ ਦੇ ਵਿੱਚ ਬੀਏ ਕਰਦੇ ਸੀ, ਆਪਾਂ ਹਿਸਟਰੀ ਵਾਲੀ ਮੈਡਮ ਨੂੰ ਇੱਕ ਸਵਾਲ ਕੀਤਾ ਸੀ ਕਿ ਭਗਤ ਸਿੰਘ ਨੂੰ ਟੈਰਰਿਸਟ ਕਿਉਂ ਲਿਖਿਆ ਅੰਗਰੇਜ਼ੀ ਦੇ ਵਿੱਚ, ਤੇ ਉਹ ਜਵਾਬ ਉਹਦੇ ਕੋਲ ਵੀ ਹੈ ਨਹੀਂ ਸੀਗਾ।
ਨਹੀਂ ਹੈਗਾ।
ਕਿਉਂਕਿ ਉਹ ਇੱਕ ਟੀਚਰ ਸੀ। ਆਪਾਂ ਸਤਿਕਾਰ ਕਰਦੇ ਹਾਂ। ਮੈਨੂੰ ਲੱਗਦਾ ਕਿ ਆਪਣੀ ਸਟੇਟ ਗਵਰਨਮੈਂਟ ਜਾਂ ਆਪਣੀ ਭਾਰਤ ਸਰਕਾਰਾਂ ਅੱਜ ਤੱਕ ਭਗਤ ਸਿੰਘ ਨੂੰ ਕਿਤਾਬਾਂ ਦੇ ਵਿੱਚ ਸ਼ਹੀਦ ਨਹੀਂ ਲਿਖ ਸਕੀਆਂ।
ਨਹੀਂ ਲਿਖ ਸਕੀਆਂ।
ਮੈਗਜ਼ੀਨ ਦੇ ਵਿੱਚ ਜ਼ਰੂਰ ਲਿਖਦੇ ਆ।
ਚਲੋ, ਕੱਲਾ ਸ਼ਹੀਦ ਸ਼ਬਦ ਲਿਖਣਾ ਨਹੀਂ, ਉਹਦੇ ਪੂਰਨਿਆਂ ਤੇ ਵੀ ਨਹੀਂ ਚੱਲ ਸਕੇ।
ਉਹ ਫਿਰ ਤਾਂ ਹੀ ਨਹੀਂ ਲਿਖਦੇ ਨਾ, ਚੱਲਣਾ ਪਊਗਾ।
ਆਪਾਂ ਹੁਣ ਥੋੜਾ ਪਿੱਛੇ ਜਾਵਾਂਗੇ, ਗੱਲ ਆਪਣੀ ਹੋ ਸਕਦਾ ਥੋੜਾ ਲੰਬੀ ਚਲੀ ਜਾਵੇ। ਭਗਤ ਸਿੰਘ, ਜਦੋਂ ਕੋਈ ਦਿਨ ਹੁੰਦਾ, 23 ਮਾਰਚ ਹੁੰਦਾ ਹੈਗਾ, ਔਰ ਸਤੰਬਰ ਦੇ ਵਿੱਚ ਭਗਤ ਸਿੰਘ ਦਾ ਦਿਹਾੜਾ ਆਉਂਦਾ, ਕਿੰਨੇ ਮੰਤਰੀ ਉੱਥੇ ਜਾ ਕੇ ਹੁਸੈਨੀਵਾਲਾ ਫੁੱਲ ਚੜਾਉਂਦੇ ਆ, ਗਲਾਂ 'ਚ ਹਾਰ ਪਾਉਂਦੇ ਆ। ਜਦੋਂ ਮਨਪ੍ਰੀਤ ਬਾਦਲ ਨੇ ਪੀਪੀਪੀ ਪਾਰਟੀ ਅਲੱਗ ਵੋਟ ਬੈਂਕ।
ਸਿਰਫ ਵੋਟ ਬੈਂਕ ਸ਼ੋਅ ਆਫ ਆ।
ਜਦੋਂ ਮਨਪ੍ਰੀਤ ਬਾਦਲ ਨੇ ਪੀਪੀਪੀ ਪਾਰਟੀ ਬਣਾਈ ਸੀ, ਉੱਥੇ ਜਾ ਕੇ ਸ਼ਹੀਦਾਂ ਦੀ ਮਿੱਟੀ ਦੀ ਸਹੁੰ ਖਾਧੀ।
ਤੇ ਕੱਲ ਪੰਜਾਬ ਦਾ ਭਗਤ ਸਿੰਘ ਜਿਹੜਾ ਆਪ ਦੇ ਆਪ ਚ ਬਣਿਆ ਸੀ, ਨਹੀਂ ਕੰਪੇਅਰ ਕਰਦੇ ਉਹ ਸ਼ਹੀਦ ਨਾਲ। ਮਨਪ੍ਰੀਤ ਸਿੰਘ ਬਾਦਲ ਕੱਲ ਕਿੱਥੇ ਸੀਗਾ?
ਕੱਲ ਕਿੱਥੇ ਸੀ? ਠੀਕ ਹੈ ਨਾ? ਉਦੋਂ ਬਾਅਦ ਉਹਨੇ ਕਿਹਾ ਸੀ ਵੀ ਮੈਂ ਹੁਣ ਪੰਜਾਬ ਵਾਸਤੇ ਮੈਂ ਕੁਝ ਕਰਨ ਲੱਗਿਆ ਤੇ ਮੈਂ ਇਦੋਂ ਬਾਅਦ ਕਿਸੇ ਪਾਰਟੀ 'ਚ ਨਹੀਂ ਜਾਵਾਂਗਾ। ਥੋੜੇ ਚਿਰਾਂ ਬਾਅਦ ਉਹ ਜੀ ਕਾਂਗਰਸ 'ਚ ਚਲਾ ਗਿਆ, ਕਾਂਗਰਸ ਤੋਂ ਭਾਜਪਾ 'ਚ ਆ ਗਿਆ, ਉਦੋਂ ਬਾਅਦ ਘਰ ਵਾਪਸੀ ਕਰੂ ਕਿ ਕੀ ਕਰੂ, ਹੁਣ ਡਾਢਾ ਜਾਣਦਾ।
ਸਾਰੀਆਂ ਇੱਕੋ ਇੱਕ ਤੁਹਾਨੂੰ ਇਹ ਲੱਗਦਾ ਕਿ ਪੰਜਾਬ ਸਰਕਾਰਾਂ ਜਿੰਨੀਆਂ ਵੀ ਇੱਥੇ ਆਈਆਂ, ਸਾਰੀਆਂ ਇਹ university ਤੋਂ ਪਿੱਛੇ ਹਟ ਰਹੀਆਂ ਕਿ ਸਾਨੂੰ ਗ੍ਰਾਂਟ ਨਾ ਦੇਣੀ ਪਵੇ। ਉਹ ਵੀ ਚਾਹੁੰਦੇ ਆ ਕਿ ਇਹ ਸੈਂਟਰ ਦੇ ਹੱਥਾਂ ਵਿੱਚ ਜਾਵੇ, ਇਹਨੂੰ ਗ੍ਰਾਂਟ ਮਿਲੇ ਤਾਂ ਸਾਨੂੰ ਇਹਦੇ ਵਿੱਚੋਂ ਮੁਨਾਫਾ ਮਿਲੇ ਹੋਰ।
ਇੱਕ ਵਾਰ ਹੁਣ ਕਾਰਨ ਪਤਾ ਕੀ ਹੈ? ਜੇ ਗ੍ਰਾਂਟ ਦੇਣੀ ਪਊ ਤਾਂ ਗ੍ਰਾਂਟ ਸਰਕਾਰ ਨੂੰ ਆਪਦੇ ਖਾਤੇ 'ਚੋਂ ਦੇਣੀ ਪਊਗੀ। ਉਹ ਚਾਹੁੰਦੇ ਆ ਵੀ ਇਹਦਾ ਕੇਂਦਰੀਕਰਨ ਹੋ ਜੇ, ਇਹਦਾ ਪ੍ਰਾਈਵੇਟਕਰਨ ਹੋ ਜੇ। ਜੇ ਪ੍ਰਾਈਵੇਟਕਰਨ ਹੁੰਦਾ, ਫਿਰ ਇਹਨੂੰ ਗ੍ਰਾਂਟ ਨਹੀਂ ਮਿਲੂਗੀ, ਫਿਰ ਇਹਨੂੰ ਲੋਨ ਮਿਲੂਗਾ। ਲੋਨ ਮਿਲੂਗਾ, ਲੋਨ ਚੁਕਾਉਣਾ ਪਊਗਾ, ਉਹਦਾ ਵਿਆਜ ਵੀ ਲੱਗੂਗਾ। ਤੇ ਉਹ ਫਿਰ ਵਿਆਜ ਤੇ ਉਹ ਲੋਨ ਕਿਹਦੀਆਂ ਜੇਬਾਂ 'ਚੋਂ ਮੁੜੂਗਾ? ਜਿਹੜੇ ਇੱਥੇ ਵਿਦਿਆਰਥੀ ਪੜ੍ਹਦੇ ਆ, ਉਹਨਾਂ ਦੇ ਫੀਸਾਂ 'ਚ ਵਾਧਾ ਹੋਊਗਾ, ਉਹਨਾਂ ਦੀਆਂ ਹੋਸਟਲਾਂ ਦੀਆਂ ਫੀਸਾਂ 'ਚ ਵਾਧਾ ਹੋਊਗਾ, ਸਾਨੂੰ ਹੋਰ ਤਰ੍ਹਾਂ ਦੇ ਟੈਕਸ ਲੱਗਣਗੇ।
ਉਹਨਾਂ ਦੇ ਫੀਸਾਂ ਦੇ ਵਿੱਚ,
ਤੁਸੀਂ ਐਂ ਕਰੋ, ਇੱਕ ਇਹ university ਆ ਜਿਹਦੇ ਚ 2500, 3000, 5-4000 ਤੋਂ 5-4 5000 ਤੋਂ ਥੱਲੇ ਥੱਲੇ ਬੰਦਾ ਐਮਏ ਕਰਕੇ ਨਿਕਲ ਜਾਂਦਾ, ਤੇ ਇੱਕ ਉਹ ਯੂਨੀਵਰਸਿਟੀਆਂ ਨੇ ਜਿਹੜੇ ਲੱਡੂ ਵੇਚਣਿਆਂ ਨੇ ਖੋਲ੍ਹ ਲਈਆਂ, ਜਿਹੜੇ ਕੋਈ ਹੋਰ ਜਿਹੜੇ ਹੈਗੇ ਨੇ ਵੱਡੇ ਵੱਡੇ ਬਿਲਡਰ ਜਾਂ ਵੱਡੇ ਵੱਡੇ
ਜਿਹੜੇ 1.5-1.5 ਲੱਖ ਲੈਂਦੇ ਇੱਕ ਸਾਲ ਦਾ।
ਠੀਕ ਹੈ ਨਾ? ਤੇ ਉਹਨਾਂ ਦਾ ਤੁਸੀਂ ਲੱਖ 1.5 ਲੱਖ ਭਰੇ ਬਿਨਾ ਉਹਨਾਂ ਦਾ ਗੇਟ ਨਹੀਂ ਲੰਘ ਸਕਦੇ।
ਤੁਸੀਂ ਪੰਜਾਬ ਸਰਕਾਰ ਇੱਥੇ ਤਾਂ ਬੜਾ ਰੌਲਾ ਪਾ ਰਹੀ ਹੈ, ਦੂਜੀਆਂ ਪੋਲੀਟੀਕਲ ਪਾਰਟੀਆਂ ਵੀ ਇੱਥੇ ਰੋਟੀਆਂ ਸੇਕਣ ਆ ਗਈਆਂ, ਤੇ ਆਪਦੀ university ਪੰਜਾਬ ਯੂਨੀਵਰਸਿਟੀ ਪਟਿਆਲਾ ਨੂੰ ਬਚਾ ਲਓ। ਉੱਥੇ ਕੀ ਇਹਨੂੰ ਪੁੱਛੋ ਉਹਦੇ ਸਿਰ ਕਿੰਨਾ ਕਰਜ਼ਾ, ਉੱਥੇ ਮੁਲਾਜ਼ਮਾਂ ਨੂੰ ਕਿੰਨੇ ਕਿੰਨੇ ਟਾਈਮ ਤਨਖਾਹਾਂ ਨਹੀਂ ਮਿਲੀਆਂ।
ਬਿਲਕੁਲ।
ਮੈਂ ਤਾਂ ਵਿਦਿਆਰਥੀਆਂ ਤੋਂ ਇਹ ਵੀ ਸੁਣਿਆ ਕਿ ਉਹ ਆਰਥਿਕ ਸੰਕਟ ਦੇ ਵਿੱਚੋਂ ਨਿਕਲਣ ਲਈ ਵਿਦਿਆਰਥੀਆਂ ਦੀ ਕੰਪਾਰਟਮੈਂਟ ਰਿਪੇਅਰ ਦਾ ਰਿਪੇਅਰ ਕਰ ਦਿੰਦੇ ਆ ਕਿ ਦੁਬਾਰਾ ਫੀਸ ਲਵਾਂਗੇ ਆਪਾਂ।
ਬਹੁਤ ਵੱਡੇ ਉਹੀ ਤਾਂ ਗੱਲ ਆ ਨਾ।
ਡੀਐਮਸੀ ਨਹੀਂ ਭੇਜਦੇ, ਕਰੈਕਸ਼ਨ ਜਾਣ ਕੇ ਨਹੀਂ ਕਰਦੇ ਹੈਗੇ ਵੀ ਆਪਾਂ ਪੈਸੇ ਲੈ ਕੇ ਕਰਾਂਗੇ।
ਸਰਕਾਰਾਂ ਨੇ ਇੱਕ ਆਪਦਾ ਖਜ਼ਾਨਾ ਭਰਨ ਦਾ ਜ਼ਰੀਆ ਬਣਾ ਲਿਆ, ਰਿਪੇਅਰ ਕੱਢੀ ਜਾਓ, ਰਿਪੇਅਰ ਕੱਢੀ ਜਾਓ, ਸਪਲੀ ਦੇਈ ਚੱਲੋ, ਫਿਰ ਭਰਨਗੇ, ਕੋਈ ਗੱਲ ਨਹੀਂ, ਥੋੜੇ ਬਹੁਤੇ ਪਾਸ ਕਰ ਦੋ, ਦੁਬਾਰਾ ਦੇ ਫੇਰ ਉਦੋਂ ਬਾਅਦ ਰੀਚੈਕਿੰਗ, ਫਿਰ ਹੋਰ ਤਰ੍ਹਾਂ ਦਾ ਹਨਾ ਗੋਲਡਨ ਚਾਂਸ। ਇਸੇ ਤਰ੍ਹਾਂ ਹੀ ਜਿਹੜਾ ਹੈਗਾ ਆ ਨੌਕਰੀਆਂ ਕੱਢ ਦੋ, ਉਹਦੇ ਚ ਪਤਾ ਵੀ 5-4 ਲੱਖ ਬੰਦੇ ਨੇ ਨੌਕਰੀ ਭਰ ਦੇਣੀ ਆ।
ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਵੀ ਜਿਹੜੇ ਆਪਣੇ ਪੰਜਾਬ ਦੇ ਕਾਲਜ ਜਾਂ university, ਇਨਕਲੂਡਡ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਕਿ ਐਦਾਂ ਦਾ ਇਹ ਕੋਈ ਕਰਿਕੂਲਮ ਹੈ ਇਹਨਾਂ ਦਾ, ਐਦਾਂ ਦਾ ਪਾਠਕ੍ਰਮ ਹੈ ਕਿ ਜਿਹੜਾ ਬੱਚਿਆਂ ਨੂੰ ਸਵੈ ਰੁਜ਼ਗਾਰ ਬਣਾਉਂਦਾ ਹੋਵੇ?
ਸਵੈ ਰੁਜ਼ਗਾਰ ਵਾਲਾ ਹੈ ਹੀ ਨਹੀਂ ਕੋਈ। ਦੱਸੋ, ਸਾਡੇ ਯੂਥ ਨਾਲ ਰਿਲੇਟਡ ਸਾਰੇ ਪ੍ਰੋਗਰਾਮ ਖਤਮ ਖਤਮ ਹੁੰਦੇ ਜਾ ਰਹੇ ਹੈ। ਦੂਸਰੀ ਗੱਲ, ਯੂਥ ਜਿਹੜਾ ਹੈਗਾ ਐਮਏ ਕਰਕੇ, ਐਮਫਿਲ ਕਰਕੇ, ਪੀਐਚਡੀ ਕਰਕੇ ਵੀ ਆਪਦੇ ਆਪ ਨੂੰ ਇਹ ਨਹੀਂ ਕਹਿ ਸਕਦਾ ਹਿੱਕ ਠੋਕ ਕੇ ਵੀ ਆ ਲਓ ਮੈਂ ਰੁਜ਼ਗਾਰ ਦੇ ਕਾਬਲ ਹੋ ਗਿਆ। ਕੋਈ ਕਹਿ ਸਕਦਾ? ਕੋਈ ਕਿਸੇ ਦੀ ਸਿਕਿਉਰਿਟੀ ਹੈ, ਇੰਸ਼ੋਰ ਹੈ? ਕਿਹੜੀ university ਤੁਹਾਡੇ ਸਰਟੀਫਿਕੇਟ ਤੇ ਮੋਹਰ ਠੋਕ ਕੇ ਦਿੰਦੀ ਆ ਵੀ ਆ ਲੈ ਕਾਕਾ, ਤੂੰ ਆਹ ਡਿਗਰੀ ਕਰ ਲਈ ਆ, ਅਸੀਂ ਦਾਅਵੇ ਨਾਲ ਕਹਿੰਦੇ ਤੈਨੂੰ ਫਲਾਣੇ ਫੀਲਡ 'ਚ ਜੌਬ ਮਿਲੂਗੀ? ਜੌਬ ਮਿਲਣ ਦੇ ਅੱਗੇ ਕਿੰਨੇ ਪੈਰਾਮੀਟਰਸ ਨੇ, ਉਹ ਕਲੀਅਰ ਨਹੀਂ ਹੁੰਦੇ।
ਕਿਉਂਕਿ ਜਿਹੜੀ ਲੋੜ ਅੱਜ ਕੱਲ੍ਹ ਲੋੜ ਹੈ ਮੋਰਲ ਐਜੂਕੇਸ਼ਨ ਦੇ ਵਿੱਚ ਕਿਹੜੇ ਕਿਹੜੇ ਚੀਜ਼ਾਂ ਦੀ ਲੋੜ ਹੈ? ਫਿਲਾਸਫੀ ਸਬਜੈਕਟ ਦੀ ਲੋੜ ਹੈ, ਸਾਈਕੋਲੋਜੀ ਸਬਜੈਕਟ ਦੀ ਲੋੜ ਹੈ, ਸੈਕਸ ਐਜੂਕੇਸ਼ਨ ਦੀ ਲੋੜ ਹੈ, ਮਾਸ ਕਮਿਊਨੀਕੇਸ਼ਨ ਦੀ ਲੋੜ ਹੈ, ਜਾਂ IT ਨਾਲ ਰਿਲੇਟਡ ਜਿਹੜੇ ਸਬਜੈਕਟ ਆ ਉਹਨਾਂ ਦੀ ਲੋੜ ਹੈ। ਪਰ ਇਹ ਸਰਕਾਰਾਂ ਉਹਨੂੰ ਪੜ੍ਹਾ ਨਹੀਂ ਰਹੀਆਂ, ਕਿਉਂਕਿ ਉਹਨੂੰ ਪੜ੍ਹ ਕੇ ਕੁਸ਼ਲਤਾ ਆਊਗੀ, ਸਕਿੱਲ ਆਊਗੀ, ਸਕਿੱਲ ਹੋ ਕੇ ਉਹ ਨੌਕਰੀ ਲੈਣ ਦੇ ਯੋਗ ਹੋਣਗੇ। ਜੇ ਇਹਨਾਂ ਨੂੰ ਪੰਜਾਬ ਤੇ ਇੰਨਾ ਹੀ ਤਰਸ ਹੋਵੇ, ਤੁਸੀਂ ਪੰਜਾਬ ਦੀਆਂ ਰਿਕਰੂਟਮੈਂਟਸ ਦੇਖ ਲਓ। ਚਲੋ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਵੀ ਕਹਿੰਦਾ ਵੀ ਅਸੀਂ ਵੀ ਮਾੜੇ ਸੀ, ਸਾਨੂੰ ਲੋਕਾਂ ਨੇ ਨਕਾਰਤਾ। ਕਾਂਗਰਸ ਵਾਲਾ ਰਾਜਾ ਵੜਿੰਗ ਵੀ ਕਹਿੰਦਾ ਵੀ ਅਸੀਂ ਵੀ ਮਾੜੇ ਸੀ, ਸਾਨੂੰ ਵੀ ਨਕਾਰਤਾ। ਪਰ ਲੋਕਾਂ ਦੇ ਅੱਖਾਂ ਦੇ ਵਿੱਚ ਘੱਟਾ ਪਾ ਕੇ ਆਮ ਆਦਮੀ ਪਾਰਟੀ ਆਈ ਸੀ ਪੰਜਾਬ ਦੇ ਇੱਕ ਨਵਾਂ ਬਦਲ ਲੈ ਕੇ। ਇਹਨੇ ਸਿਲੇਬਸ ਦੇ ਵਿੱਚ ਕੀ ਬਦਲਾਅ ਕੀਤਾ? ਪੰਜਾਬ ਨੂੰ ਆਰਥਿਕ ਸੰਕਟ ਦੇ ਵਿੱਚੋਂ ਕਿੰਨਾ ਕੁ ਕੱਢਿਆ? ਕਿੰਨਾ ਕੁ ਤੁਸੀਂ ਐਜੂਕੇਸ਼ਨ ਦੇ ਵਿੱਚ ਨਿਖਾਰ ਲਿਆਂਦਾ?
ਕੁਝ ਵੀ ਨਹੀਂ।
ਕਿੰਨਾ ਕੁ ਤੁਸੀਂ ਆਪਦਾ ਜਿਹੜਾ ਪੋਲੀਟੀਕਲ ਕਲਚਰ ਸੀ ਉਹਨੂੰ ਸਾਫ਼ ਕੀਤਾ? ਕਿੰਨੇ ਕੁ ਤੁਸੀਂ ਜਿਹੜੇ ਭ੍ਰਿਸ਼ਟ ਲੋਕ ਸੀ ਪੰਜਾਬ ਦੇ ਵਿੱਚ ਉਹਨੂੰ ਕਿੰਨੇ ਕੁ ਤੁਸੀਂ ਉਹ ਕੀਤਾ? ਉਹ ਆਈਜੀ ਜਿਹੜਾ ਭੁੱਲਰ ਫੜਿਆ, ਤਾਂ ਉਹ ਵਿਜੀਲੈਂਸ ਤੋਂ ਤਾਂ ਠੀਕ ਨਹੀਂ ਆਇਆ, ਉਹ ਫੜ ਲਿਆ ਸੀਬੀਆਈ ਨੇ। ਉਹਨੂੰ ਬਚਾਉਣ ਦੇ ਲਈ ਸੀਬੀਆਈ ਤੋਂ ਬਾਅਦ ਪੰਜਾਬ ਵਿਜੀਲੈਂਸ ਉਹ ਕਰ ਰਹੀ ਹੈ, ਕੇਸ ਪਾ ਰਹੀ ਹੈ। ਉਹ ਕੇਸ ਉਹ ਹਾਈ ਕੋਰਟ ਦੇ ਵਿੱਚ ਜਦੋਂ ਗੱਲ ਗਈ ਦਲੀਲ, ਉਹ ਕਹਿੰਦੇ ਤੁਸੀਂ 30 ਮਿੰਟਾਂ ਦੇ ਵਿੱਚ 30 ਸਾਲਾਂ ਦੀ ਕਮਾਈ ਕਿਵੇਂ ਕੱਢਤੀ? ਤਾਂ ਪੰਜਾਬ ਸਰਕਾਰ ਉੱਥੇ ਜਵਾਬ ਦੇ ਦੇ ਨਾ।
ਪੰਜਾਬ ਸਰਕਾਰ ਕੋਲੇ ਹਾਈ ਕੋਰਟ ਦੇ ਕਿਸੇ ਵੀ ਸਵਾਲਾਂ ਦਾ ਜਵਾਬ ਹੈ ਨਹੀਂ। ਇਕੱਲਾ ਆਹੀ ਨਹੀਂ, ਇਸ ਤੋਂ ਪਹਿਲਾਂ ਵੀ ਜਿੰਨੇ ਮਸਲਿਆਂ ਦੇ ਉੱਪਰ ਹਾਈ ਕੋਰਟ ਦੇ ਵਿੱਚ ਰਿਟ ਪਈ ਆ, ਕੁਝ ਸਮਾਜਿਕ ਕਾਰਕੁਨਾਂ ਨੇ ਰਿਟ ਪਾਈ ਆ, ਭਾਵੇਂ ਉਹ BBMB ਦੇ ਮਾਮਲੇ 'ਚ ਹੋਵੇ, ਭਾਵੇਂ ਉਹ ਲੈਂਡ ਪੂਲਿੰਗ ਦੇ ਮਸਲੇ ਤੇ ਹੋਵੇ। ਲੈਂਡ ਪੂਲਿੰਗ ਤੇ ਵੀ ਕਿੰਨੀ ਕੁੱਤੇ ਖਾਣੀ ਹੋਈ ਆ ਸਰਕਾਰ ਨਾਲ, AG ਤੋਂ ਜਵਾਬ ਨਹੀਂ ਦਿੱਤਾ ਗਿਆ, ਯੂ ਟਰਨ ਹੋਏ ਨੇ।
ਯੂ ਟਰਨ।
ਸੋ ਇਸੇ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ, ਜਿੰਨੇ ਸਟੂਡੈਂਟ ਹੁਣ ਯੂਨੀਵਰਸਿਟੀਆਂ ਕਾਲਜਾਂ 'ਚ ਪੜ੍ਹ ਰਹੇ ਆ, ਕੁਝ ਕੁ ਯੂਨੀਵਰਸਿਟੀਆਂ ਕਾਲਜਾਂ, ਜਿਵੇਂ ਪੰਜਾਬ ਯੂਨੀਵਰਸਿਟੀ ਹੋ ਗਈ, ਪਟਿਆਲਾ ਯੂਨੀਵਰਸਿਟੀ ਹੋ ਗਈ, ਗੁਰੂ ਨਾਨਕ ਦੇਵ university ਹੋ ਗਈ, ਜਾਂ ਕੁਝ ਕਾਲਜਸ ਹੋ ਗਏ ਚੰਗੇ, ਉਹ ਬੱਚਿਆਂ ਨੂੰ ਕੁਝ ਵੋਕੇਸ਼ਨਲ ਤੇ ਕੁਝ ਜਿਹੜੇ ਹੈਗੇ ਮੋਰਲ ਵੈਲਿਊਜ਼ ਵਾਲੀ ਐਜੂਕੇਸ਼ਨ ਦੇ ਰਹੇ ਆ। ਮੋਸਟ ਆਫ ਦਾ ਪ੍ਰਾਈਵੇਟ ਜਿਹੜਾ ਸੈਕਟਰ ਹੈ, ਉੱਥੇ ਕਦੇ ਤੁਸੀਂ ਗੇੜਾ ਮਾਰਿਓ, ਨਾ ਤਾਂ ਮੈਨਰਸ ਨੇ ਬੱਚਿਆਂ ਨੂੰ, ਬਹੁਤ ਰੇਅਰ ਹੋਣਗੇ ਕੋਈ ਪੰਜ ਚਾਰ ਸਟੂਡੈਂਟ 100 ਮਗਰ ਹੋਣ ਤਾਂ ਗੱਲ ਵੱਖਰੀ ਆ, ਤੇ ਮੈਨਰਸ ਤੋਂ ਹਟ ਕੇ ਉਹਨਾਂ ਕੋਲ ਸਕਿੱਲ ਜ਼ੀਰੋ ਆ। ਕਿਸੇ ਵੀ ਤੁਸੀਂ ਕਮਿਊਨੀਕੇਸ਼ਨ ਦੀ ਗੱਲ ਕੀਤੀ, ਤੁਸੀਂ ਕਿਸੇ ਹੋਰ ਦੀ ਗੱਲ ਕੀਤੀ,
ਕਿਉਂਕਿ ਸਮੇਂ ਦੀ ਲੋੜ ਹੈ, ਕਮਿਊਨੀਕੇਸ਼ਨ ਹਰੇਕ ਜੁੜਿਆ ਅੱਜ ਕੱਲ੍ਹ।
ਉੱਥੇ ਕੀ ਹੁੰਦਾ, ਪ੍ਰਾਈਵੇਟ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਕੁਝ ਪ੍ਰਾਈਵੇਟ ਕੰਪਨੀਆਂ ਆ ਜਾਂਦੀਆਂ, ਅਸੀਂ ਜੀ ਇਹਨਾਂ ਨੂੰ ਇੰਟਰਨਸ਼ਿਪ ਤੇ ਰੱਖਣ ਆਏ ਆ। ਉੱਥੇ ਇੱਕ ਸ਼ੋਅ ਕੀਤਾ ਜਾਂਦਾ, ਜੌਬ ਫੇਅਰ ਲੱਗਿਆ ਜੀ, ਜੌਬ ਫੇਅਰ ਦੇ ਵਿੱਚ
ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਜਲੂਸ ਕੱਢਤਾ ਪੰਜਾਬ ਦੇ
ਰੋਜ਼ਗਾਰ ਮੇਲਾ ਜਿਵੇਂ ਚਲਾਇਆ ਸੀ, ਉੱਥੇ ਉਹਨਾਂ ਨੂੰ ਸਿਲੈਕਟ ਕਰ ਲੈਂਦੇ ਆ। ਆਹ ਲਓ ਜੀ, ਕਿੰਨਾ ਦਿੰਦੇ? 8-8, 10-10 ਹਜ਼ਾਰ ਰੁਪਇਆ।
ਮੈਗਾ ਰੋਜ਼ਗਾਰ ਮੇਲਾ ਲਾਉਂਦੇ ਹੁੰਦੇ ਕੈਪਟਨ ਅਮਰਿੰਦਰ ਸਿੰਘ।
ਠੀਕ ਹੈ ਨਾ?
ਉਹ ਵੀ ਪੰਜਾਬ ਨੂੰ ਬੜਾ ਬੜਾ ਬਹੁਤ ਕੁਝ ਦੇ ਕੇ ਗਏ ਆ ਉਹ, ਪਰ ਕਾਹਦੇ? ਸਿਰਫ ਕਾਗਜ਼ਾਂ 'ਚ।
ਕੁਝ ਜਿਹੜੇ ਮੈਨਰਸ ਹੁੰਦੇ ਆ ਨਾ, ਹੋਰ ਛੱਡੋ, ਮੈਂ ਬਹੁਤ ਸਾਰੇ ਸਟੂਡੈਂਟਾਂ ਨੂੰ ਵੇਖਿਆ, ਮੈਂ ਬਹੁਤ ਨੋਟ ਕਰਦਾ, ਪਤਾ ਨਹੀਂ ਆਪਾਂ ਹੀ ਇੰਨੇ ਸੰਵੇਦਨਸ਼ੀਲ ਆ, ਪਤਾ ਨਹੀਂ ਦੁਨੀਆ ਨਹੀਂ ਨੋਟ ਕਰਦੀ। ਇੱਕ ਟੇਬਲ ਤੇ ਬੈਠ ਕੇ ਖਾਣਾ ਕੰਟੀਨ ਤੇ, ਖਾਣ ਤੋਂ ਬਾਅਦ ਆਪਣੀ ਡਿਸਪੋਜ਼ਲ ਪਲੇਟ ਤੇ ਚਾਹ ਵਾਲਾ ਡਿਸਪੋਜ਼ਲ ਗਲਾਸ ਉਹਨੂੰ ਡਸਟਬਿਨ 'ਚ ਸਾਹਮਣੇ ਲੱਗਿਆ ਸੁੱਟਣਾ ਕਿਹਦੀ ਜ਼ਿੰਮੇਵਾਰੀ ਆ?
ਉਹ ਜਿਹੜਾ ਖਾ ਕੇ ਗਿਆ।
ਜਿਹੜਾ ਖਾ ਕੇ ਗਿਆ, ਖਾ ਕੇ ਉੱਥੇ ਹੀ ਛੱਡ ਜਾਂਦੇ ਆ। ਟੇਬਲ ਐਂ ਭਰੇ ਪਏ ਹੁੰਦੇ ਆਗੇ, ਉਹਨਾਂ ਨੂੰ ਮਤਲਬ ਤੁਸੀਂ ਟੋਕ ਨਹੀਂ ਸਕਦੇ ਅੱਗੇ
ਉਹ ਸਟੈਂਡਰਡ ਦੀ ਤੋਹੀਨ ਸਮਝਦੇ ਆ। ਜੂਠੇ ਆਪਦੇ ਬਰਤਨ ਚੱਕਣੇ ਵੀ ਉਹ ਸਟੈਂਡਰਡ ਦੀ ਤੋਹੀਨ ਸਮਝਦੇ ਆ।
ਇਹ ਚੀਜ਼ਾਂ ਇਕਬਾਲ ਕਿਹਨੇ ਸਿਖਾਉਣੀਆਂ? ਇਹ ਚੀਜ਼ਾਂ ਸਾਡੀ ਸਿੱਖਿਆ ਤੇ ਸਵਾਲ ਖੜ੍ਹੇ ਕਰਦੀਆਂ ਨੇ, ਇਹ ਸਾਡੇ ਪਰਿਵਾਰਕ ਪਰਵਰਿਸ਼ ਤੇ ਸਵਾਲ ਖੜ੍ਹੇ ਕਰਦੀਆਂ ਨੇ। ਸੋ ਇਸ ਕਰਕੇ ਇਸ ਤਰ੍ਹਾਂ ਦੀ ਐਜੂਕੇਸ਼ਨ ਦੀ ਲੋੜ ਆ ਇਹਨਾਂ ਯੂਨੀਵਰਸਿਟੀਆਂ ਦੇ ਵਿੱਚੋਂ। ਔਰ ਬਾਕੀ ਸਲੂਟ ਕਰਦੇ ਆ ਕਿ ਇਹ ਜੇ ਮੋਰਚਾ ਲੱਗਿਆ ਤੇ ਮੋਰਚਾ ਕੱਲ੍ਹ ਬੇਹਿਸਾਬਾ ਜਿਹੜਾ ਇਸ ਲੈਵਲ ਤੱਕ ਪਹੁੰਚਿਆ, ਜਿਹਨੇ ਮੇਨ ਸਟ੍ਰੀਮ ਪੋਲੀਟੀਕਲ ਸਿਸਟਮ ਦੀ ਤੇ ਕੇਂਦਰ ਦੀ ਨੀਂਦ ਉਡਾਤੀ। ਨੋ ਡਾਊਟ ਪੰਜਾਬ ਦੀ ਸੱਤਾ ਧਿਰ ਦੀ ਤੇ ਪੰਜਾਬ ਦੀਆਂ ਆਪੋਜੀਸ਼ਨਾਂ ਦੀ ਵੀ ਨੀਂਦ ਉੱਡੀ ਹੋਣੀ ਆ ਵੀ ਯਾਰ ਜੇ ਇਹ ਯੂਥ ਮੇਨ ਸਟ੍ਰੀਮ ਪੋਲੀਟੀਕਲ ਸਿਸਟਮ ਦੇ ਵਿੱਚ ਸਰਗਰਮ ਹੋ ਗਿਆ ਨਾ, ਤੇ ਅਸੀਂ ਭੁੰਜੇ ਲੱਗ ਜਾਂਗੇ।
ਵਾਈਸ ਚਾਂਸਲਰ ਦੇ ਹਾਲੇ ਵੀ ਬਾਹਰ ਕੇ ਬੈਠੇ ਆ ਸਟੂਡੈਂਟ, ਹਾਲੇ ਵੀ ਉਹ ਕਹਿੰਦੇ ਸਾਡਾ ਧਰਨਾ ਉਦੋਂ ਤੱਕ ਚੱਲੂਗਾ ਜਦ ਤੱਕ ਜਿਹੜੀ ਮਿਨਿਸਟਰੀ ਹੈ, higher education ministry centre government ਦੀ, ਜਦ ਤੱਕ senate ਚੋਣਾਂ ਦਾ ਐਲਾਨ ਨਹੀਂ ਕਰਦੀ, ਨੋਟੀਫਿਕੇਸ਼ਨ ਨਹੀਂ ਜਾਰੀ ਕਰਦੀ, ਸਾਡਾ ਧਰਨਾ ਇਵੇਂ ਦੇ ਇਵੇਂ ਰਹੂਗਾ। ਚਲੋ ਹਰਜਿੰਦਰ, ਸਮਾਂ ਇਜਾਜ਼ਤ ਨਹੀਂ ਦਿੰਦਾ, ਕਿਸੇ ਮੁੱਦੇ ਤੇ ਪੰਜਾਬ ਦੇ ਤੇ ਫੇਰ ਗੱਲ ਕਰਾਂਗੇ। ਤੁਹਾਡਾ ਬਹੁਤ ਬਹੁਤ ਧੰਨਵਾਦ।